ਵੀ ਅਜਿਹਾ ਕੁਝ ਹੋਣ ਤੋਂ ਪਹਿਲਾਂ ਪਹਿਲਾਂ ਸਰਕਾਰ ਕਾਨੂੰਨ ਬਣਾ ਕੇ ਉਸ ਬੰਦੇ ਨੂੰ ਬਾਇੱਜ਼ਤ ਥੱਲੇ ਤਾਰ ਲਵੇ, ਤਾਂ ਨਹੀਂ ਪੰਜਾਬ ਦੇ ਹਾਲਾਤ ਖਰਾਬ ਹੋ ਸਕਦੇ ਨੇ। ਜਿਹਦਾ ਦਿਲ ਕਰਦਾ ਮੂੰਹ ਚੱਕ ਕੇ ਮੰਦਰ 'ਚ ਵੜ ਜਾਂਦਾ, ਗੁਰਦੁਆਰੇ 'ਚ ਵੜ ਜਾਂਦਾ, ਬੇਅਦਬੀ ਕਰ ਦਿੰਦਾ ਔਰ ਬਾਅਦ 'ਚ ਕਹਿ ਦਿੰਦੇ ਨਹੀਂ ਜੀ ਇਹ ਤਾਂ ਪਾਗਲ ਹੈ।
ਤੁਹਾਡੀ ਮਾਂ ਹੈ, ਤੁਸੀਂ ਘਰ 'ਚ ਸਾਂਭੋ। ਕਦੀ ਸਨਾਤਨੀ ਮਾਂ ਮੰਨਦਾ ਗਊ ਨੂੰ, ਅਸੀਂ ਵੀ ਮੰਨਦੇ ਹਾਂ, ਅਸੀਂ ਪੂਜਦੇ ਵੀ ਹਾਂ, ਪਰ ਸਨਾਤਨੀ ਕਦੀ ਘਰੋਂ ਨਹੀਂ ਕੱਢਦਾ। ਘਰੋਂ ਕੌਣ ਕੱਢਦੇ ਆ? ਜਿਹੜੇ ਉਹਦਾ ਦੁੱਧ ਵੇਚ ਕੇ ਟੱਬਰ ਪਾਲ ਰਹੇ ਆ, ਜਿਨ੍ਹਾਂ ਨੇ ਗਊਆਂ ਦੇ ਖੇਤ 'ਚ ਵੜ ਕੇ ਗੰਡਾਸੇ ਮਾਰਦੀ, ਲੱਤ ਵੱਢਤੀ, ਉਹ ਰੱਖੇ ਹੋਏ ਆ ਰਾਖੇ, ਰਾਤ ਨੂੰ ਟਰੱਕ ਭਰਤੇ ਬੁੱਚੜਖਾਨੇ ਭੇਜਤੀਆਂ।
ਤਾਂ ਜਾਂ ਤਾਂ ਬੇਅਦਬੀਆਂ ਤੇ ਠੱਲ ਪਾਓ ਔਰ ਸਖਤ ਕਾਨੂੰਨ ਬਣਾ ਕੇ ਦਿਓ, ਨਹੀਂ ਤਾਂ ਪੰਜਾਬ ਦੇ ਹਾਲਾਤ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਖਰਾਬ ਹੋਣ ਜਾ ਰਹੇ ਨੇ।
ਤਾਂ ਮੰਨਦੇ ਹੋ ਤੁਸੀਂ ਇਹ ਗੱਲ ਨੂੰ ਹਿੰਦੂ ਪੱਖੀ ਸਰਕਾਰ?
ਨਹੀਂ ਨਹੀਂ,
ਮੈਂ ਨਹੀਂ ਮੰਨਦਾ, ਬੁੱਚੜਾਂ ਦੀ ਸਰਕਾਰ ਹੈ। ਜੇ ਹਿੰਦੂਆਂ ਦੀ ਸਰਕਾਰ ਹੁੰਦੀ ਤਾਂ ਦੇਸ਼ 'ਚ ਗਊ ਹੱਤਿਆ ਹੋਵੇ?
ਹਰੇਕ ਥਾਂ ਤੇ ਬੰਦਾ ਮੈਂਟਲੀ ਤੌਰ ਤੇ ਸਹੀ ਨਹੀਂ ਤਾਂ ਉਹਨੂੰ ਧਾਰਮਿਕ ਸਥਾਨ ਹੀ ਕਿਉਂ ਦਿਖਦੇ ਨੇ?
ਜੇ ਇਹਦੇ ਖਿਲਾਫ ਸਰਕਾਰਾਂ ਕਾਨੂੰਨ ਬਣਾਉਂਦੀਆਂ ਨੇ ਤਾਂ ਇਹਨੇ ਆਪ ਨੰਗੇ ਹੋਣੇ ਨੇ। ਤਾਂ ਹੀ ਇੱਕ ਸਾਲ ਲੱਗ ਗਿਆ ਇੱਕ ਬੰਦੇ ਨੂੰ ਉੱਪਰ ਚੜ੍ਹੇ ਹੋਏ ਨੂੰ, ਅੱਜ ਤੱਕ ਸਰਕਾਰ ਕਾਨੂੰਨ ਨਹੀਂ ਬਣਾ ਕੇ ਦੇ ਸਕੀ।
ਇੱਕ ਦਿਨ 'ਚ ਸਾਂਭ ਦਾਂਗੇ ਸਾਰੀਆਂ ਗਊਆਂ, ਕਿੱਡੀ ਕੁ ਗੱਲ ਹੈ। 1.25 ਲੱਖ ਦੇ ਕਰੀਬ ਗਊ ਹੈ ਪੰਜਾਬ ਦੀ ਧਰਤੀ ਤੇ ਜਿਹੜੀ ਬਾਹਰ ਸੜਕਾਂ ਤੇ, ਇੱਕ ਦਿਨ 'ਚ ਸਾਂਭ ਲਾਂਗੇ, ਇੱਕੋ ਦਿਨ 'ਚ। ਪਰ ਸਰਕਾਰਾਂ ਨਹੀਂ ਚਾਹੁੰਦੀਆਂ।
ਕਾਊ ਸੈਸ ਦੇ ਨਾਂ ਤੇ ਟੈਕਸ ਲਿੱਤਾ ਜਾਂਦਾ, ਉਹ ਗਊਆਂ ਤੇ ਲਗਾਇਆ ਜਾਵੇ ਤਾਂ ਇੱਕ ਵੀ ਗਊ ਤੁਹਾਨੂੰ ਸੜਕ ਤੇ ਨਹੀਂ ਨਜ਼ਰ ਆਏਗੀ। ਇਹ ਸਾਰੀ ਹਰਾਮਖੋਰੀ ਇਹਨਾਂ ਦੀ ਲੀਡਰਾਂ ਦੀ ਹੈ।
ਸਤਿ ਸ਼੍ਰੀ ਅਕਾਲ, Awaaz Panjab TV ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਪੰਜਾਬ ਦੇ ਵਿੱਚ ਬਹੁਤ ਥਾਵਾਂ ਤੇ ਜਿਹੜਾ ਬੇਅਦਬੀ ਦਾ ਮੁੱਦਾ ਉਠਾਇਆ ਗਿਆ, ਪਰ ਕਿਤੇ ਨਾ ਕਿਤੇ ਸਮਾਣਾ ਦੇ ਵਿੱਚ ਜਿਹੜਾ ਮੋਰਚਾ ਲੱਗਿਆ ਹੈ, ਉਸ ਮੋਰਚੇ ਨੂੰ ਅੱਜ ਇੱਕ ਸਾਲ ਹੋ ਚੁੱਕਿਆ ਹੈ ਤੇ ਇਸ ਮੋਰਚੇ ਦਾ ਸਮਰਥਨ ਵੱਡੇ ਰੂਪ ਦੇ ਵਿੱਚ ਧਾਰਮਿਕ ਆਗੂ ਨੇ ਜਿਹੜੇ ਦੇ ਰਹੇ ਨੇ। ਅੱਜ ਇੱਕ ਸਾਲ ਪੂਰਾ ਹੋਣ ਤੇ ਇੱਥੇ ਵੱਡੇ ਰੂਪ ਦੇ ਵਿੱਚ ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਆਗੂ ਪਹੁੰਚੇ ਹੋਏ ਨੇ। ਸ਼ੰਕਰਾਨੰਦ ਗਿਰੀ ਜੀ ਕਾਲੀ ਮਾਤਾ ਮੰਦਿਰ ਤੋਂ ਪਟਿਆਲਾ ਤੋਂ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜਾ ਇਹ ਕਾਨੂੰਨ ਹੈ, ਇਹਨੂੰ ਬਣਾਉਣ ਦੇ ਵਿੱਚ ਸਰਕਾਰ ਨੇ ਤਕਰੀਬਨ ਭਾਈ ਸਾਹਿਬ ਦੇ ਬੈਠਣ ਤੋਂ ਬਾਅਦ ਵੀ ਇੱਕ ਸਾਲ ਦਾ ਸਮਾਂ ਲੰਘਾਤਾ, ਜਦ ਕਿ ਚਾਹੀਦਾ ਇਹ ਸੀ ਕਿ ਸਰਕਾਰ ਨੂੰ ਇਹ ਗੱਲ ਕਹਾਉਣੀ ਵੀ ਨਹੀਂ ਚਾਹੀਦੀ ਸੀ, ਕਿਉਂਕਿ ਵੋਟਾਂ ਤੋਂ ਪਹਿਲਾਂ ਹੀ ਭਗਵੰਤ ਮਾਨ ਸਾਹਿਬ ਨੇ ਆਪਣੇ ਮੂੰਹੋਂ ਕਹਿਤਾ ਸੀ ਕਿ ਅਸੀਂ ਬੇਅਦਬੀ ਦਾ ਕਾਨੂੰਨ ਹੈ ਜਿਹੜਾ ਸਭ ਤੋਂ ਪਹਿਲਾਂ ਬਣਾਵਾਂਗੇ, ਉਹ ਵੀ ਸਰਬ ਧਰਮ ਬੇਅਦਬੀ ਨੂੰ ਰੋਕਣ ਵਾਸਤੇ।
ਦੇਖੋ, ਬੜੇ ਸ਼ਰਮ ਵਾਲੀ ਗੱਲ ਹੈ ਵੀ ਇਸ ਗੱਲ ਲਈ ਸਾਨੂੰ ਇਹ ਲੜਾਈ ਲੜਨੀ ਪੈ ਰਹੀ ਹੈ। ਇੱਕ ਬੰਦਾ ਇੱਕ ਸਾਲ ਤੋਂ ਇੱਕ ਟਾਵਰ ਤੇ ਚੜ੍ਹ ਕੇ ਬੈਠਾ ਹੈ, ਉਹਦੀ ਮੰਗ ਕੀ ਹੈ? ਵੀ ਕਿਸੇ ਵੀ ਧਾਰਮਿਕ ਗ੍ਰੰਥ ਦੀ, ਕਿਸੇ ਵੀ ਧਾਰਮਿਕ ਸਥਾਨ ਦੀ ਬੇਅਦਬੀ ਨਾ ਹੋਵੇ। ਜਿੰਨੇ ਵੀ ਸਰਕਾਰ ਦੇ ਵੀ ਬੰਦੇ ਨੇ, ਚਾਹੇ ਉਹ ਪ੍ਰਸ਼ਾਸਨਿਕ ਤੌਰ ਤੇ ਹੋਣ ਜਾਂ ਰਾਜਨੀਤਿਕ ਤੌਰ ਤੇ ਹੋਣ, ਉਹ ਵੀ ਸਾਰੇ ਕਿਸੇ ਨਾ ਕਿਸੇ ਧਰਮ ਨਾਲ ਜੁੜੇ ਹੋਏ ਹੋਣ। ਇਹ ਸਰਬ ਧਰਮ ਦੀ ਲੜਾਈ ਹੈ। ਇਹਦੇ 'ਚ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਧਰਮਾਂ ਦੇ ਲੋਕ, ਜਿਨ੍ਹਾਂ ਦੀ ਮੰਗ ਹੈ ਪੰਜਾਬ ਦੇ ਅੰਦਰ ਇੱਕ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਕਿ ਕਿਸੇ ਵੀ ਧਰਮ ਸਥਾਨ ਦੀ ਔਰ ਧਾਰਮਿਕ ਗ੍ਰੰਥ ਦੀ ਬੇਅਦਬੀ ਨਾ ਹੋਵੇ। ਤਾਂ ਮਤਲਬ ਮੈਨੂੰ ਨਹੀਂ ਲੱਗਦਾ ਵੀ ਇਹਦੇ ਲਈ ਸਾਨੂੰ ਇਹ ਚੀਜ਼ ਮੰਗ ਕੇ ਲੈਣੀ ਚਾਹੀਦੀ ਹੈ। ਇਹ ਤਾਂ ਸਰਕਾਰ ਨੂੰ ਖੁਦ ਹੀ ਇੰਨੇ ਸਖਤ ਕਾਨੂੰਨ ਕਰ ਦੇਣੇ ਚਾਹੀਦੇ ਨੇ ਵੀ ਚਾਹੇ ਉਹ ਕਿਸੇ ਵੀ ਧਰਮ ਦੀ ਬੇਅਦਬੀ ਹੈ, ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਲੇਕਿਨ ਅੱਜ ਇੱਕ ਸਾਲ ਹੋ ਗਿਆ, ਇੱਕ ਬੰਦਾ ਜਿਸ ਦਾ ਨਾਮ ਗੁਰਜੀਤ ਸਿੰਘ ਖਾਲਸਾ ਹੈ, ਸਮਾਣਾ, ਇੱਕ BSNL ਦੇ ਟਾਵਰ ਤੇ ਚੜ੍ਹ ਕੇ ਧਰਤੀ ਤੋਂ 400 ਫੁੱਟ ਉੱਪਰ ਉਸਨੇ ਇੱਕ ਸਾਲ ਦੇ ਅੰਦਰ ਜਿੰਨੇ ਮੌਸਮ ਆਉਂਦੇ ਨੇ ਉਹ ਸਾਰੇ ਟਾਵਰ ਤੇ ਚੜ੍ਹ ਕੇ ਦੇਖੇ ਨੇ। ਆਪਾਂ ਇੱਕ ਕਮਰੇ ਦੇ ਅੰਦਰ ਇੱਕ ਦਿਨ ਨਹੀਂ ਰਹਿ ਸਕਦੇ। ਧੰਨ ਹੈ ਉਹ ਮਾਂ ਜਿਹਨੇ ਉਸ ਨੂੰ ਜਨਮ ਦਿਆ। ਉਹ ਧਰਮ ਦੀ ਲੜਾਈ ਲੜ ਰਿਹਾ ਹੈ, ਉਹ ਆਪਣੇ ਘਰ ਦੀ ਲੜਾਈ ਨਹੀਂ ਲੜ ਰਿਹਾ, ਉਹ ਕਿਸੇ ਜ਼ਮੀਨ ਜਾਇਦਾਦ ਲਈ ਲੜਾਈ ਨਹੀਂ ਲੜ ਰਿਹਾ। ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਪ੍ਰਸ਼ਾਸਨ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਇੱਕ ਬੰਦਾ ਅੱਜ ਉਹਦੀ ਨਾਲ ਜਦੋਂ ਗੱਲ ਹੋਈ, ਉਹ ਮੋਬਾਈਲ ਤੇ ਆਇਆ ਤਾਂ ਉਸਨੇ ਦੱਸਿਆ ਵੀ ਉਹਦੀ 2 ਦਿਨ ਤੋਂ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ। ਉਹਨੂੰ ਇਹ ਲੱਗਦਾ ਵੀ ਉਹਦੇ ਸਵਾਸਾਂ ਦੀ ਪੂੰਜੀ ਹੈ ਜਿਹੜੀ ਉਹ ਟਾਵਰ ਤੇ ਹੀ ਖਤਮ ਹੋ ਜਾਏਗੀ। ਤਾਂ ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਅਜਿਹਾ ਕੁਝ ਹੋਣ ਤੋਂ ਪਹਿਲਾਂ ਪਹਿਲਾਂ ਸਰਕਾਰ ਕਾਨੂੰਨ ਬਣਾ ਕੇ ਉਸ ਬੰਦੇ ਨੂੰ ਬਾਇੱਜ਼ਤ ਥੱਲੇ ਤਾਰ ਲਵੇ, ਤਾਂ ਨਹੀਂ ਪੰਜਾਬ ਦੇ ਹਾਲਾਤ ਖਰਾਬ ਹੋ ਸਕਦੇ ਨੇ, ਕਿਉਂਕਿ ਇਹ ਕਿਸੇ ਇੱਕ ਧਰਮ ਦਾ ਮਸਲਾ ਨਹੀਂ ਹੈ, ਸਾਰੇ ਧਰਮਾਂ ਦਾ ਮਸਲਾ ਹੈ। ਇਹਦੇ 'ਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਧਰਮ ਰਲ ਕੇ ਇਸ ਲੜਾਈ ਨੂੰ ਲੜ ਰਹੇ ਨੇ ਹੁਣ। ਤਾਂ ਅਸੀਂ ਸਰਕਾਰ ਨੂੰ ਸਾਡੀ ਚੇਤਾਵਨੀ ਵੀ ਹੈ ਵੀ ਇਸ ਨੂੰ ਸੀਰੀਅਸਲੀ ਲਿੱਤਾ ਜਾਵੇ, ਇਸ ਨੂੰ ਲਾਈਟ ਨਾ ਲਿੱਤਾ ਜਾਵੇ, ਜਲਦ ਤੋਂ ਜਲਦ ਸਖਤ ਤੋਂ ਸਖਤ ਕਾਨੂੰਨ ਬਣਾ ਕੇ ਦਿੱਤਾ ਜਾਵੇ।
ਬਾਬਾ ਜੀ, ਜਦੋਂ ਪਿਛਲੀ ਵਾਰੀ ਹੁਣ ਇੱਥੇ ਇਕੱਠ ਹੋਇਆ ਸੀ 1 ਤਰੀਕ ਨੂੰ, ਉਦੋਂ ਵੀ ਇਹ ਗੱਲ ਆਖੀ ਗਈ ਸੀ ਕਿ ਜੇਕਰ ਸਰਕਾਰ ਹੈ ਕਿਸੇ ਤਰ੍ਹਾਂ ਦਾ ਕੋਈ ਇੱਕ ਪਾਸੜ ਫੈਸਲਾ ਨਹੀਂ ਲੈਂਦੀ ਤਾਂ ਉਸ ਤੋਂ ਬਾਅਦ 12 ਤਰੀਕ ਨੂੰ ਕੋਈ ਵੱਡਾ ਐਕਸ਼ਨ ਕੀਤਾ ਜਾਊਗਾ। ਤਾਂ ਅੱਜ ਇੱਥੇ DSP ਸਾਹਿਬ ਨੇ ਆ ਕੇ ਇਨੀਸ਼ੀਏਟਿਵ ਲਿੱਤਾ ਉਸ ਚੀਜ਼ ਦੇ ਉੱਤੇ, ਉਹਨਾਂ ਨੇ ਮੰਗ ਪੱਤਰ ਵੀ ਹੈ ਜਿਹੜਾ ਉਹਨਾਂ ਤੋਂ ਲਿਆ ਹੈ ਸਟੇਜ ਤੋਂ, ਜਿਹੜੇ ਕਮੇਟੀ ਚਲਾ ਰਹੀ ਹੈ ਇਸ ਸਾਰੇ ਪ੍ਰਬੰਧ ਨੂੰ। ਤਾਂ ਕੀ ਲੱਗਦਾ ਕਿ ਹੁਣ ਸਰਕਾਰ ਕੁਛ ਨਾ ਕੁਛ ਇਸ ਮਸਲੇ ਦੇ ਉੱਤੇ ਆਪਣਾ ਫੈਸਲਾ ਲਊਗੀ?
ਦੇਖੋ, ਸਾਨੂੰ ਉਮੀਦ ਹੈ ਜੀ, ਅਸੀਂ ਉਹਨਾਂ ਨੂੰ 13 ਤਰੀਕ ਤੱਕ ਦਾ ਟਾਈਮ ਦਿੱਤਾ ਹੈ ਵੀ ਉਸ ਤੋਂ ਪਹਿਲਾਂ ਪਹਿਲਾਂ ਕਾਨੂੰਨ ਬਣਾ ਕੇ ਸਾਡੇ ਹੱਥ 'ਚ ਦੇ ਦਿਓ, ਠੀਕ ਹੈ ਨਾ? ਤਾਂ ਬਹੁਤ ਵਧੀਆ ਗੱਲ ਹੈ ਵੀ ਇਹ ਸੌਹਾਰਦਪੂਰਨ ਤਰੀਕੇ ਨਾਲ ਇਹ ਸਾਰਾ ਮਸਲਾ ਜਿਹੜਾ ਨਿਬੜ ਜੇ, ਤਾਂ ਨਹੀਂ ਤਾਂ ਫਿਰ 13 ਤਰੀਕ ਨੂੰ ਕੋਈ ਅਜਿਹਾ ਫੈਸਲਾ ਲਿਆ ਜਾਊਗਾ ਜੋ ਕਿ ਪ੍ਰਸ਼ਾਸਨ ਔਰ ਸਰਕਾਰ ਦੇ ਕਾਬੂ 'ਚ ਨਹੀਂ ਆਣਾ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਮੰਗ ਹੈ ਵੀ ਇਸ ਨੂੰ ਪਹਿਲ ਦੇ ਆਧਾਰ ਤੇ ਕੰਮ ਕੀਤਾ ਜਾਵੇ। ਇਹ ਮਤਲਬ ਕਿਸੇ ਦੀ ਨਿੱਜੀ ਲੜਾਈ ਨਹੀਂ ਹੈ, ਇਹ ਸਾਰੇ ਧਰਮਾਂ ਦੀ ਲੜਾਈ ਹੈ। ਅਸੀਂ ਬਹੁਤ ਪਰੇਸ਼ਾਨ ਹੋ ਚੁੱਕੇ, ਜਿਹਦਾ ਮੂੰਹ ਦਿਲ ਕਰਦਾ ਮੂੰਹ ਚੱਕ ਕੇ ਮੰਦਰ 'ਚ ਵੜ ਜਾਂਦਾ, ਗੁਰਦੁਆਰੇ 'ਚ ਵੜ ਜਾਂਦਾ, ਬੇਅਦਬੀ ਕਰ ਦਿੰਦਾ ਔਰ ਬਾਅਦ 'ਚ ਕਹਿ ਦਿੰਦੇ ਨਹੀਂ ਜੀ ਇਹ ਤਾਂ ਪਾਗਲ ਹੈ। ਉਹ ਯਾਰ, ਪਾਗਲਾਂ ਨੂੰ ਤੁਸੀਂ ਪਕੜ ਕੇ ਪਾਗਲਖਾਨੇ ਬਣੇ ਹੋਏ ਨੇ, ਉੱਥੇ ਜਮ੍ਹਾਂ ਕਰਾਓ। ਇਹ ਸਰਕਾਰਾਂ ਦੀ ਡਿਊਟੀਆਂ ਨੇ, ਪ੍ਰਸ਼ਾਸਨ ਦੀ ਡਿਊਟੀ ਹੈ, ਸਾਡੀ ਡਿਊਟੀ ਨਹੀਂ ਹੈ।
ਬੇਅਦਬੀ ਰੋਕਣੀ ਤੁਹਾਡੀ ਡਿਊਟੀ ਹੈ, ਤਾਂ ਜਾਂ ਤਾਂ ਬੇਅਦਬੀਆਂ ਤੇ ਠੱਲ ਪਾਓ ਔਰ ਸਖਤ ਕਾਨੂੰਨ ਬਣਾ ਕੇ ਦਿਓ, ਨਹੀਂ ਤਾਂ ਪੰਜਾਬ ਦੇ ਹਾਲਾਤ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਖਰਾਬ ਹੋਣ ਜਾ ਰਹੇ ਨੇ।
ਬਾਬਾ ਜੀ, ਜਿਸ ਤਰ੍ਹਾਂ ਪਿਛਲੇ ਸਮੇਂ 'ਚ ਦੇਖਿਆ ਗਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜਿਸ ਤਰ੍ਹਾਂ ਬੇਅਦਬੀਆਂ ਹੁੰਦੀਆਂ ਨੇ ਤੇ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਵੀ ਬੇਅਦਬੀ ਦੀ ਕੋਸ਼ਿਸ਼ ਹੈ ਜਿਹੜੀ ਵੱਡੇ ਰੂਪ ਦੇ ਵਿੱਚ ਕੀਤੀ ਗਈ ਸੀ। ਹਾਲਾਂਕਿ ਇਹੀ ਸੇਮ ਜਿਹੜੀ ਗੱਲ ਤੁਸੀਂ ਆਖੀ ਹੈ ਕਿ ਇਹ ਗੱਲ ਆਖੀ ਜਾਂਦੀ ਹੈ ਕਿ ਬੰਦਾ ਮੈਂਟਲੀ ਤੌਰ ਤੇ ਸਹੀ ਨਹੀਂਗਾ। ਹਰੇਕ ਥਾਂ ਤੇ ਬੰਦਾ ਮੈਂਟਲੀ ਤੌਰ ਤੇ ਸਹੀ ਨਹੀਂ ਤਾਂ ਉਹਨੂੰ ਧਾਰਮਿਕ ਸਥਾਨ ਹੀ ਕਿਉਂ ਦਿਖਦੇ ਨੇ?
ਗੱਲ ਇਹ ਹੈ ਜੀ, ਇਹਦੇ 'ਚ ਕੋਈ ਮੈਂਟਲੀ ਵਾਲੀ ਗੱਲ ਨਹੀਂ ਹੈ, ਇਹ ਸਰਕਾਰਾਂ ਦੀ ਮਿਲੀ ਭਗਤ ਨਾਲ ਹੁੰਦਾ ਹੈ। ਗੱਲ ਇਹ ਹੈ, ਅਸੀਂ ਬੜੇ ਆਸਾਨੀ ਨਾਲ ਕਹਿ ਦਿੰਦੇ ਹਾਂ, ਜਦੋਂ ਚੋਰੀਆਂ ਵੱਧ ਜਾਂਦੀਆਂ ਨੇ ਸ਼ਹਿਰ 'ਚ, ਅਸੀਂ ਕਹਿੰਦੇ ਹਾਂ ਜੀ ਪ੍ਰਸ਼ਾਸਨ ਮਿਲਿਆ ਹੋਇਆ ਹੈ। ਤਾਂ ਮਤਲਬ ਜਦੋਂ ਇਲੈਕਸ਼ਨ ਨੇੜੇ ਆ ਜਾਂਦੇ ਨੇ ਤਾਂ ਬੇਅਦਬੀਆਂ ਵੱਧ ਜਾਂਦੀਆਂ ਨੇ। ਕਿਤੇ ਨਾ ਕਿਤੇ ਇਹ ਆਪਸੀ ਭਾਈਚਾਰੇ ਨੂੰ ਤੋੜਨ ਦੀ ਬਹੁਤ ਵੱਡੀ ਸਾਜ਼ਿਸ਼ ਹੈ। ਜੇ ਇਹਦੇ ਖਿਲਾਫ ਸਰਕਾਰਾਂ ਕਾਨੂੰਨ ਬਣਾਉਂਦੀਆਂ ਨੇ ਤਾਂ ਇਹਨੇ ਆਪ ਨੰਗੇ ਹੋਣੇ ਨੇ। ਤਾਂ ਹੀ ਇੱਕ ਸਾਲ ਲੱਗ ਗਿਆ ਇੱਕ ਬੰਦੇ ਨੂੰ ਉੱਪਰ ਚੜ੍ਹੇ ਹੋਏ ਨੂੰ, ਅੱਜ ਤੱਕ ਸਰਕਾਰ ਕਾਨੂੰਨ ਨਹੀਂ ਬਣਾ ਕੇ ਦੇ ਸਕੀ। ਤਾਂ ਸਾਨੂੰ ਸ਼ੱਕ ਹੈ ਵੀ ਇਹਦੇ 'ਚ ਸਰਕਾਰਾਂ ਦੀ ਵੀ ਮਿਲੀ ਭਗਤ ਹੋ ਸਕਦੀ ਹੈ, ਤਾਂ ਕਿ ਆਪਸੀ ਭਾਈਚਾਰਕ ਸਾਂਝ ਹੈ ਜਿਹੜੀ ਪੰਜਾਬ ਦੀ ਖਰਾਬ ਕੀਤੀ ਜਾਵੇ ਔਰ ਵੋਟਾਂ ਦੀ ਰਾਜਨੀਤੀ ਕੀਤੀ ਜਾਵੇ।
ਬਾਬਾ ਜੀ, ਅੱਜ ਇੱਥੇ ਇੱਕ ਗੱਲ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ ਕਿ ਸਰਬ ਧਰਮ ਆਗੂ ਨੇ ਜਿਹੜੇ ਇੱਥੇ ਪਹੁੰਚੇ ਨੇ। ਹਿੰਦੂ ਧਰਮ ਤੋਂ ਵੀ ਤੁਸੀਂ ਪਹੁੰਚੇ ਹੋ, ਸਿੱਖ ਧਰਮ ਤੋਂ ਤਾਂ ਇੱਥੇ ਸਾਰੇ ਆਗੂ ਹੈ ਹੀ ਨੇ, ਤੇ ਉਸ ਤੋਂ ਬਾਅਦ ਗੱਲ ਕਰ ਲਈ ਈਸਾਈ ਧਰਮ ਤੋਂ ਵੀ ਪਾਸਟਰ ਸਾਹਿਬ ਪਹੁੰਚੇ ਸੀ, ਤੇ ਬਾਕੀ ਵੀ ਧਰਮਾਂ ਤੋਂ ਜਿਹੜੇ ਜਿਹੜੇ ਵੀ ਇਸਲਾਮ ਧਰਮ ਤੋਂ ਵੀ ਜਿਹੜੇ ਆਗੂ ਪਹੁੰਚੇ ਨੇ। ਜਦੋਂ ਇੱਥੇ ਅਸੀਂ ਇਕੱਠੇ ਹੋ ਸਕਦੇ ਹਾਂ ਤਾਂ ਹੋਰ ਪੰਜਾਬ ਦੇ ਜਿਹੜੇ ਮੁੱਦੇ ਨੇ ਉੱਥੇ ਅਸੀਂ ਇਕੱਠੇ ਕਿਉਂ ਨਹੀਂ ਹੁੰਦੇ? ਕਿਉਂਕਿ ਉੱਥੇ ਦੇਖਿਆ ਜਾਂਦਾ ਕਿ ਧਰਮ ਦੇ ਨਾਂ ਤੇ ਹੀ ਰਾਜਨੀਤੀ ਕਰਕੇ ਸਾਡੇ ਤੋਂ ਵੋਟਾਂ ਲੈ ਲਈਆਂ ਜਾਂਦੀਆਂ ਨੇ।
ਗੱਲ ਇਹ ਹੈ ਜੀ, ਸਰਕਾਰਾਂ ਨੂੰ ਵੀ ਪਤਾ ਹੈ ਵੀ ਧਰਮ ਦੇ ਨਾਂ ਤੇ ਇਹ ਲੋਕ ਸੜਕਾਂ ਤੇ 1 ਮਿੰਟ ਤੋਂ ਪਹਿਲਾਂ ਆਉਂਦੇ ਨੇ, ਤਾਂ ਹੀ ਬੇਅਦਬੀਆਂ ਹੁੰਦੀਆਂ ਨੇ, ਤਾਂ ਹੀ ਵੋਟਾਂ ਦੀ ਵੰਡ ਹੁੰਦੀ ਹੈ। ਇਹ ਬੜੀ ਸੋਚੀ ਸਮਝੀ ਸਾਜ਼ਿਸ਼ ਹੈ। ਔਰ ਅਸੀਂ ਸਰਕਾਰ ਤੋਂ ਇਹ ਵੀ ਮੰਗ ਕਰਦੇ ਹਾਂ ਵੀ ਜਿਹੜਾ ਕਾਨੂੰਨ ਬਣਾਉਣ ਜਾ ਰਹੇ ਹਾਂ ਉਹਦੇ 'ਚ ਸਾਡੀ ਗਊ ਮਾਤਾ, ਉਹਦੇ ਖਿਲਾਫ ਵੀ ਜਿਹੜਾ ਵੀ ਬੁੱਚੜ ਫੜਿਆ ਜਾਵੇ ਉਹਦੇ ਖਿਲਾਫ ਐਸਾ ਕਾਨੂੰਨ ਬਣਾਇਆ ਜਾਵੇ ਤਾਂ ਕਿ ਗਊ ਤਸਕਰੀ ਘੱਟੋ ਘੱਟ ਪੰਜਾਬ 'ਚ ਤਾਂ ਅਸੀਂ ਪਹਿਲ ਦੇ ਆਧਾਰ ਤੇ ਰੋਕ ਸਕੀਏ, ਤਾਂ ਅਸੀਂ ਫਿਰ ਸੈਂਟਰ ਸਰਕਾਰ ਨਾਲ ਗੱਲ ਕਰਨ ਜੋਗੇ ਹੋ ਸਕਦੇ ਹਾਂ। ਸਾਨੂੰ ਉਮੀਦ ਹੈ ਵੀ ਭਗਵੰਤ ਮਾਨ ਸਰਕਾਰ ਗਊ ਮਾਤਾ ਦੇ ਮੁੱਦੇ ਨੂੰ ਵੀ ਇਹਦੇ ਵਿੱਚ ਇਨਵੋਲਵ ਕਰਕੇ ਜਿੰਨੀਆਂ ਵੀ ਗਊਆਂ ਸਮਗਲ ਹੁੰਦੀਆਂ ਨੇ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਊਗਾ ਔਰ ਗਊ ਰਕਸ਼ਕਾਂ ਦੇ ਜੋ ਪਰਚੇ ਨੇ ਉਹਨਾਂ ਨੂੰ ਰੱਦ ਕੀਤਾ ਜਾਊਗਾ।
ਤੁਸੀਂ ਗਊ ਮਾਤਾ ਦੀ ਗੱਲ ਕੀਤੀ, ਅਸੀਂ ਵੀ ਸਤਿਕਾਰ ਕਰਦੇ ਹਾਂ। ਚਲੋ ਹਰੇਕ ਧਰਮ 'ਚ ਆਪੋ ਆਪਣਾ ਦ੍ਰਿਸ਼ਟੀਕੋਣ ਹੈ ਹਰੇਕ ਚੀਜ਼ ਨੂੰ ਦੇਖਣ ਦਾ। ਤੁਸੀਂ ਗਊ ਨੂੰ ਬਹੁਤ ਸਤਿਕਾਰ ਦੇ ਨਾਲ ਦੇਖਦੇ ਹੋ, ਪਰ ਇਹ ਗੱਲ ਵੱਡੇ ਤੌਰ ਤੇ ਹੁਣ ਸਵਾਲ ਉਠਾਇਆ ਗਿਆ ਰਾਜਵੀਰ ਜਵੰਦਾ ਦਾ ਜਿਹੜਾ ਐਕਸੀਡੈਂਟ ਹੋਇਆ ਵੀ ਉਹ ਗਊ ਦੇ ਨਾਲ ਉਹਦਾ ਐਕਸੀਡੈਂਟ ਹੋਇਆ।
ਹਾਂਜੀ ਹਾਂ, ਉਹਦਾ ਮੈਂ ਜਵਾਬ ਤੁਹਾਨੂੰ ਦਿੰਦਾ।
ਹਾਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਗੱਲ ਇਹ ਹੈ ਜੀ, ਸਰਕਾਰ ਤੁਸੀਂ ਇੱਕ 5 ਰੁਪਏ ਦੀ ਚੀਜ਼ ਤੋਂ ਲੈ ਕੇ 5000 ਤੱਕ ਦੀ, 50,000 ਤੱਕ ਦੀ, 5 ਲੱਖ ਤੱਕ ਦੀ ਚੀਜ਼ ਲੈ ਲਓ, ਉਹਦੇ ਤੇ ਇੱਕ ਕਾਲਮ ਤੁਹਾਨੂੰ ਮਿਲੇਗਾ ਗਊ ਸੈਸ, ਕਾਊ ਸੈਸ।
ਸਰਕਾਰਾਂ ਅਰਬਾਂ ਰੁਪਈਆ ਕਾਉ ਸੈਸ ਦੇ ਨਾਂ ਤੇ ਲੈ ਰਹੀਆਂ ਨੇ। 31,000 ਏਕੜ ਭੂਮੀ ਸਾਡੀ ਪੰਜਾਬ ਦੀ ਜੋ ਲੀਡਰ ਔਰ ਅਫਸਰ ਖਾ ਗਏ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਨੇ। ਸਾਡੀ ਗਊ ਚਰਾਨ ਦੀ ਭੂਮੀ ਨੂੰ ਮੁਕਤ ਕੀਤਾ ਜਾਵੇ। ਜੋ ਕਾਉ ਸੈਸ ਦੇ ਨਾਂ ਤੇ ਟੈਕਸ ਲਿੱਤਾ ਜਾਂਦਾ ਉਹ ਗਊਆਂ ਤੇ ਲਗਾਇਆ ਜਾਵੇ, ਤਾਂ ਇੱਕ ਵੀ ਗਊ ਤੁਹਾਨੂੰ ਸੜਕ ਤੇ ਨਹੀਂ ਨਜ਼ਰ ਆਏਗੀ। ਇਹ ਸਾਰੀ ਹਰਾਮਖੋਰੀ ਇਹਨਾਂ ਦੀ ਲੀਡਰਾਂ ਦੀ ਹੈ।
ਕਿਤੇ ਨਾ ਕਿਤੇ ਜਿਹੜੇ ਫਿਰ ਗਊ ਰਕਸ਼ਕ ਜਿਹੜੇ ਲੋਕ ਬਣਦੇ ਨੇ, ਜਿਵੇਂ ਤੁਸੀਂ ਕਹਿੰਦੇ ਹੋ ਕਿ ਤੁਸੀਂ ਗਊ ਮਾਤਾ ਦਾ ਸਤਿਕਾਰ ਕਰਦੇ ਹੋ, ਪਰ ਜਦੋਂ ਅਸੀਂ ਸੜਕਾਂ ਦੇ ਉੱਤੇ ਗਊ ਮਾਤਾ ਨੂੰ ਦੇਖਦੇ ਹਾਂ ਗੰਦ ਦੇ ਵਿੱਚ, ਢੇਰ ਦੇ ਵਿੱਚ ਮੂੰਹ ਪਾਉਂਦੇ ਹਾਂ ਜਾਂ ਫਿਰ ਉਹ ਲਿਫਾਫੇ ਚੱਬ ਰਹੀਆਂ ਹੁੰਦੀਆਂ ਨੇ ਪਲਾਸਟਿਕ ਦੇ, ਬੜਾ ਦੁੱਖ ਹੁੰਦਾ ਇਸ ਚੀਜ਼ ਨੂੰ ਦੇਖ ਕੇ ਵੀ ਜੇ ਅਸੀਂ ਉਸ ਚੀਜ਼ ਨੂੰ ਇੱਕ ਧਾਰਮਿਕ ਤੌਰ ਤੇ ਵੀ ਨਾ ਦੇਖੀਏ, ਇਨਸਾਨਿਕ ਤੌਰ ਤੇ, ਇੱਕ ਜਾਨਵਰ ਦੇ ਤੌਰ ਤੇ ਵੀ ਅਸੀਂ ਗਊ ਨੂੰ ਦੇਖਦੇ ਹਾਂ ਆਮ ਲੋਕ, ਤਾਂ ਉੱਥੋਂ ਵੀ ਦੁੱਖ ਹੁੰਦਾ ਕਿਤੇ ਨਾ ਕਿਤੇ ਇਸ ਗੱਲ ਦਾ। ਕੀ ਕਹਿਣਾ ਚਾਹੋਗੇ?
ਬਿਲਕੁਲ ਸਹੀ ਗੱਲ ਹੈ ਤੁਹਾਡੀ। ਸੜਕਾਂ ਤੇ ਲਿਫਾਫੇ ਚੱਬ ਰਹੇ ਆ, ਸਰਕਾਰ ਪੈਸੇ ਚੱਬ ਰਹੀ ਹੈ ਇਹਨਾਂ ਦੇ। ਜੇ ਸਰਕਾਰ ਇਹਨਾਂ ਦਾ ਪੈਸਾ ਗਊਆਂ ਤੇ ਲਾਵੇ, ਗਊਸ਼ਾਲਾ ਬਣਾਵੇ। ਪਿਛਲੀ ਸਰਕਾਰ ਨੇ 22 ਗਊਸ਼ਾਲਾ ਬਣਾਈਆਂ, ਤੁਸੀਂ 25 ਬਣਾਓ, 30 ਬਣਾਓ, ਉਹਦੇ ਬਰਾਬਰ ਇਹ ਬਣਾ ਲਓ, ਗਊਸ਼ਾਲਾ ਬਣਾਓ। ਇਹ ਗਊਆਂ ਉਹਨਾਂ ਨੂੰ ਗਊਸ਼ਾਲਾ 'ਚ ਛੱਡਿਆ ਜਾਵੇ। ਇਹ ਜਿਹੜਾ ਗਊਵੰਸ਼ ਆ, ਮੈਂ ਦੇਖਿਆ ਰਾਜਵੀਰ ਜਵੰਦਾ ਦੀ ਮੌਤ ਹੋਈ ਆ, ਸਾਨੂੰ ਬਹੁਤ ਦੁੱਖ ਲੱਗਿਆ, ਕਿਉਂਕਿ ਸਾਡੇ ਪੰਜਾਬ ਦਾ ਪੁੱਤਰ ਸੀ, ਇੱਕ ਬਹੁਤ ਵੱਡਾ ਗਾਉਣ ਵਾਲਾ ਸੀ, ਪੂਰੀ ਦੁਨੀਆ 'ਚ ਪੰਜਾਬ ਦਾ ਨਾਂ ਰੌਸ਼ਨ ਕੀਤਾ। ਪਰ ਕਈ ਲੋਕ ਜਦੋਂ ਵੀ ਉਂਗਲੀ ਕਰਦੇ ਆ ਸਨਾਤਨ ਤੇ ਉਂਗਲੀ ਕਰ ਦਿੰਦੇ ਵੀ ਤੁਹਾਡੀ ਮਾਂ ਹੈ, ਤੁਸੀਂ ਘਰ 'ਚ ਸਾਂਭੋ। ਕਦੀ ਸਨਾਤਨੀ ਮਾਂ ਮੰਨਦਾ ਗਊ ਨੂੰ, ਅਸੀਂ ਵੀ ਮੰਨਦੇ ਹਾਂ, ਅਸੀਂ ਪੂਜਦੇ ਵੀ ਹਾਂ, ਪਰ ਸਨਾਤਨੀ ਕਦੀ ਘਰੋਂ ਨਹੀਂ ਕੱਢਦਾ। ਘਰੋਂ ਕੌਣ ਕੱਢਦੇ ਆ? ਜਿਹੜੇ ਉਹਦਾ ਦੁੱਧ ਵੇਚ ਕੇ ਟੱਬਰ ਪਾਲ ਰਹੇ ਆ, ਦੁੱਧ ਦੇਣਾ ਬੰਦ ਕਰਦੀ ਸੜਕ ਤੇ ਛੱਡ ਦਿੰਦੇ ਆ। ਜਿਨ੍ਹਾਂ ਨੇ ਵਾਹੀ ਕਰਾਈ, ਖੇਤੀ ਕਰਾਈ, ਆਪਣਾ ਟੱਬਰ ਪਾਲਿਆ, ਜਦੋਂ ਬੁੱਢਾ ਹੋ ਗਿਆ ਸੜਕ ਤੇ ਛੱਡ ਤਿਆ। ਉਂਗਲੀ ਸਾਡੇ ਤੇ, ਸਾਡਾ ਕੀ ਦੋਸ਼ ਹੈ?
ਉਹਨਾਂ ਦਾ ਸਹੀ ਪ੍ਰਬੰਧਨ ਕਰਨ ਦਾ ਵੀ ਹੱਕ ਬਣਦਾ ਨਾ, ਚਾਹੇ ਸਰਕਾਰ ਹੈ ਚਾਹੇ
ਅਸੀਂ ਸਰਕਾਰ ਦੇਖੋ ਪ੍ਰਬੰਧ ਕਰਨ ਦਾ ਹੱਕ ਬਣਦਾ। 550 ਗਊਸ਼ਾਲਾ ਪੰਜਾਬ 'ਚ ਰਜਿਸਟਰਡ ਹੈ, 100 150 ਅਨਰਜਿਸਟਰਡ ਹੈ। ਉਹ ਕਿਹਦੀ ਸਰਕਾਰ ਦੀ ਹੈ? ਕੌਣ ਸਾਂਭ ਰਿਹਾ? ਕੌਣ ਸਾਂਭ ਰਿਹਾ?
ਗਊਸ਼ਾਲਾ ਦੇ ਵਿੱਚ ਧੰਦਾ ਵੀ ਬਹੁਤ ਹੋ ਰਿਹਾ ਨਾ ਗਊਸ਼ਾਲਾ ਦੇ ਨਾਂ ਤੇ।
ਪਹਿਲਾਂ ਮੈਨੂੰ ਦੱਸੋ, ਮੇਰੀ ਗੱਲ ਤਾਂ ਸੁਣੋ। ਇਹ ਗੱਲਾਂ ਬਾਅਦ ਦੀਆਂ, ਜੋ ਮਰਜ਼ੀ ਇਲਜ਼ਾਮ ਲਗਾਇਆ ਸਕਦਾ, ਕਿਉਂਕਿ ਉਹ ਤੁਸੀਂ ਇਹ ਦੇਖੋ, ਕਿਸੇ ਗਊਸ਼ਾਲਾ ਕੋਲ 2000, ਕਿਸੇ ਕੋਲ 500, ਕਿਸੇ ਕੋਲ 1000। ਆਪਾਂ ਘਰ ਦੇ ਅੰਦਰ ਦੋ ਗਊਆਂ ਨਹੀਂ ਰੱਖ ਸਕਦੇ, ਉਹ 2-2 ਹਜ਼ਾਰ, 10-10 ਹਜ਼ਾਰ ਗਊਆਂ ਸਾਂਭ ਰਹੇ ਆ। ਸਰਕਾਰ ਉਹਨਾਂ ਨੂੰ ਕੀ ਦੇ ਰਹੀ ਹੈ? ਕੋਈ ਪੈਸਾ ਦੇ ਰਹੀ ਹੈ? ਜੇ ਆਪਾਂ ਸੜਕਾਂ ਤੋਂ ਛੱਡ ਚੱਕ ਕੇ ਉਹਨਾਂ ਦੀ ਗਊਸ਼ਾਲਾ 'ਚ ਵਾੜ ਦਈਏ, ਉਹ ਭੁੱਖੀਆਂ ਹੀ ਮਰਨਗੀਆਂ। ਸਰਕਾਰ ਨਵੀਂ ਗਊਸ਼ਾਲਾ 'ਚ ਛੱਡੇ, ਸਰਕਾਰੀ ਗਊਸ਼ਾਲਾ ਬਣਾਵੇ।
ਨਹੀਂ, ਗਊਸ਼ਾਲਾ ਨੂੰ ਸਰਕਾਰ ਕੋਈ ਸਹਾਇਤਾ ਕਰਦੀ ਨਹੀਂ ਜੀ?
ਬਿਲਕੁਲ ਨਹੀਂ ਕਰਦੇ। ਜੇ ਸਹਾਇਤਾ ਕਰੇ, ਮੈਂ ਤਾਂ ਕਹਿ ਰਿਹਾ ਹੁਣ ਅਨਾਉਂਸ ਕਰੇ ਕਾਉ ਸੈਸ ਸਾਨੂੰ ਦੇਵੇ, ਮੈਂ ਹੀ ਸਾਂਭ ਲੂੰਗਾ ਸਾਰੇ ਪੰਜਾਬ ਦੀਆਂ ਗਊਆਂ।
ਜਿਹੜਾ ਸਰਕਾਰ ਕਾਊ ਸੈਸ ਲੈਂਦੀ ਆ, ਉਹਦੇ ਨਾਲ ਕੋਈ ਵੀ ਜਿਹੜੀ ਗਊਸ਼ਾਲਾ ਦੀ ਸਹਾਇਤਾ ਨਹੀਂ ਕੀਤੀ ਜਾਂਦੀ।
ਬਿਲਕੁਲ ਬਿਲਕੁਲ ਕੋਈ ਸਹਾਇਤਾ ਨਹੀਂ ਹੋ ਰਹੀ, ਤੁਸੀਂ ਪਤਾ ਕਰੋ।
ਜੇ ਸਹਾਇਤਾ ਹੋਵੇ ਤਾਂ ਗਊ ਸੜਕ ਤੇ ਨਹੀਂ ਰਹਿ ਸਕਦੀ, ਗਊਸ਼ਾਲਾ ਹੀ ਚੱਕ ਲਵੇ। ਭੁੱਖੀਆਂ ਮਾਰਨਗੀਆਂ, ਭੁੱਖੀਆਂ ਹੀ ਮਰਨਗੀਆਂ। ਜਗ੍ਹਾ ਘੱਟ, ਜਗ੍ਹਾ ਦੇਵੇ ਗਊਸ਼ਾਲਾ ਨੂੰ। ਮੈਂ ਕਹਿ ਰਿਹਾ ਜਗ੍ਹਾ ਦਿਓ ਸਾਨੂੰ, ਗਊਸ਼ਾਲਾ ਬਣਾ ਕੇ ਦਿਓ, ਅਸੀਂ ਸਾਂਭ ਲਾਂਗੇ। ਕਾਉ ਸੈਸ ਦਾ ਪੈਸਾ ਗਊਆਂ ਤੇ ਲੱਗੇ, ਅਸੀਂ ਦੇਖ ਰੇਖ ਕਰਾਂਗੇ ਸਾਰੀ।
ਮਤਲਬ ਜਿਹੜਾ ਗਊਸ਼ਾਲਾ ਦੇ ਗਊਆਂ ਦੇ ਨਾਂ ਤੇ ਕਾਊ ਸੈਸ ਲਿਆ ਜਾਂਦਾ ਹੈ, ਉਹ ਪੈਸਾ ਗਊਆਂ ਦੀ ਥਾਂ ਲੱਗਣ ਦੀ ਬਜਾਏ
ਮੈਂ ਤਨਖਾਹਾਂ ਦੇ ਰਹੇ ਹਾਂ ਆਪਣੇ ਮੁਲਾਜ਼ਮ।
ਉਹ ਸਰਕਾਰਾਂ ਖਾ ਰਹੀਆਂ ਨੇ, ਉਹ ਖਾ ਰਹੇ ਨੇ,
ਸਰਕਾਰਾਂ ਖਾ ਰਹੀਆਂ ਨੇ ਉਸ ਪੈਸੇ ਨੂੰ,
ਸਰਕਾਰਾਂ ਉਹ ਪੈਸੇ ਖਾ ਰਹੀਆਂ ਨੇ।
ਹਾਂ, ਉਹ ਆਪਣੇ ਘਰ ਭਰ ਰਹੇ ਆ।
ਪੈਸੇ ਖਾ ਰਹੀਆਂ। ਜੇ ਪੈਸੇ ਦੇਣ ਤਾਂ ਗਊ ਕਾਹਨੂੰ ਸੜਕਾਂ ਤੇ ਧੱਕੇ ਖਾਵੇ? ਹਾਂਜੀ, ਛੱਡੀਆਂ ਕਿੰਨੀਆਂ? ਕੋਈ ਇਹਨਾਂ ਦੇ ਸ਼ਹਿਰ ਦੇ ਅੰਦਰ ਦਰਖਤ ਲੱਗੇ ਹੋਏ ਆ। ਅਸੀਂ ਰਾਜਪੁਰਾ ਸ਼ਹਿਰ 10 ਵਾਰੀ ਖਾਲੀ ਕਰਤੇ ਆ, ਗਊਆਂ ਲਿਜਾ ਕੇ ਗਊਸ਼ਾਲਾ ਛੱਡਦੀਆਂ। ਉਸ ਤੋਂ 10 ਦਿਨਾਂ ਬਾਅਦ ਫੇਰ ਆਉਂਦੀਆਂ ਗਊਸ਼ਾਲਾ ਗਊਆਂ।
ਇਹ ਵੀ ਵੱਡਾ ਸਵਾਲ ਹੈ ਕਿ ਗਊਆਂ ਆਉਂਦੀਆਂ ਕਿੱਥੋਂ ਨੇ? ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਕਿਸਾਨ ਜਾਂ ਫਿਰ ਆਮ ਲੋਕ ਦੁੱਧ ਪੀ ਕੇ ਛੱਡ ਦਿੰਦੇ ਨੇ।
ਮੈਂ ਤੁਹਾਨੂੰ ਦੱਸਦਾ, ਜਿਹੜੇ ਲੋਕ ਵੱਡੀ ਵੱਡੀ ਡੈਰੀਆਂ ਬਣਾ ਕੇ ਬੈਠੇ ਆ, ਕਿਸਾਨ ਲੋਕ ਹੈ, ਉਹ ਦੁੱਧ ਪੀ ਲੈਂਦੇ ਆ। ਜਦੋਂ ਉਹ ਦੁੱਧ ਪੀਣ ਤੋਂ ਬੰਦ ਕਰ ਜਾਂਦੀ ਆ ਜਾਂ ਫੰਡਰ ਹੋ ਜਾਂਦੀ ਆ, ਉਹਨੂੰ ਟਰਾਲੀ 'ਚ ਪਾ ਕੇ ਸ਼ਹਿਰਾਂ 'ਚ ਛੱਡਿਆ ਨੇ, ਉਹ ਲੋਕ ਮਰਦੇ ਆ।
ਸੜਕ ਤੇ ਛੱਡ ਦਿੰਦੇ, ਬਸ
ਹਾਂਜੀ, ਸਵਾਲ ਸਾਨੂੰ ਪੁੱਛਦੇ ਆ, ਜਵਾਬ ਸਾਨੂੰ ਦੇਣਾ ਪੈਂਦਾ।
ਸਾਨੂੰ ਪੁੱਛਿਆ ਜਾਂਦਾ।
ਦੱਸੋ, ਪਰਚੇ ਹੋਣ, ਜਿਹੜਾ ਗਊ ਨੂੰ, ਸਾਰੀ ਗਊਆਂ ਦੀ ਰਜਿਸਟ੍ਰੇਸ਼ਨ ਹੋਵੇ, ਟੋਕਨ ਲੱਗੇ ਕੰਨਾਂ 'ਚ, ਤੇ ਕੋਈ ਵੀ ਗਊ ਨੂੰ ਬਾਹਰ ਛੱਡਦਾ ਉਹ 'ਤੇ ਪਰਚੇ ਕਾਰਵਾਈ ਹੋਵੇ, ਕਾਨੂੰਨਨ ਕਾਰਵਾਈ ਹੋਣੀ ਚਾਹੀਦੀ ਹੈ।
ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਹੁਣ ਸ਼ਹਿਰਾਂ 'ਚ ਤੁਸੀਂ ਦੇਖਿਆ ਕਿੰਨੇ ਕੁ ਲੋਕ ਗਊਆਂ ਆਪਣੀ ਕੋਠੀਆਂ 'ਚ ਰੱਖ ਰਹੇ ਆ। ਅਸੀਂ ਤਾਂ ਰੋਟੀ ਦਿੰਦੇ ਹਾਂ, ਹਾਂਜੀ, ਅਸੀਂ ਤਾਂ ਚਾਰਾ ਪਾਉਂਦੇ ਹਾਂ ਗਊਸ਼ਾਲਾ 'ਚ ਜਾ ਕੇ।
ਪਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸ਼ਹਿਰਾਂ 'ਚ ਨਹੀਂ ਰੱਖਦੇ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਪਿੰਡਾਂ ਦੇ ਵਿੱਚ ਗਊਆਂ ਰੱਖੀਆਂ ਜਾਂਦੀਆਂ ਨੇ, ਪਰ ਪਿੰਡਾਂ ਦੇ ਲੋਕ ਨੇ ਜਿਹੜੇ, ਪਿੰਡਾਂ 'ਚ ਤਾਂ ਗਊਆਂ ਬਹੁਤ ਘੱਟ ਮਿਲਦੀਆਂ ਨੇ ਸੜਕਾਂ ਤੇ, ਜ਼ਿਆਦਾ ਗਊਆਂ ਹੀ ਸੜਕਾਂ ਤੇ ਸ਼ਹਿਰਾਂ 'ਚ ਮਿਲਦੀਆਂ ਨੇ।
ਉੱਥੇ ਪਿੰਡ 'ਚੋਂ ਕਿਉਂ ਮਿਲੇਗੀ? ਪਿੰਡ 'ਚ ਕੋਈ ਛੱਡਣ ਦਿੰਦਾ ਜ਼ਿਮੀਂਦਾਰ? ਉਹ ਟਰਾਲੀ ਭਰ ਕੇ ਸ਼ਹਿਰ 'ਚ ਹੀ ਛੱਡਦਾ।
ਉਹ ਖੇਤਾਂ 'ਚ ਵੜ ਜਾਂਦੀ ਆ, ਹਾਂ, ਸ਼ਹਿਰ 'ਚ ਛੱਡ ਕੇ ਜਾਂਦੇ ਆ।
ਹੋਰ ਕੰਮ ਵੀ ਫੜੇ ਹੋਏ ਆ।
ਫਿਰ ਸ਼ਹਿਰ 'ਚ ਰੋਕਿਆ ਕਿਉਂ ਨਹੀਂ ਜਾਂਦਾ? ਜਦੋਂ ਤੁਸੀਂ ਗਊਆਂ ਦੀ ਜਿਹੜੀ ਤਸਕਰੀ ਨੂੰ ਰੋਕ ਸਕਦੇ ਹੋ, ਇਸ ਚੀਜ਼ ਨੂੰ ਕਿਉਂ ਰੋਕਦੇ ਹੋ ਜੀ?
ਰਾਤ ਨੂੰ ਅਸੀਂ ਰੋਕਦੇ ਹਾਂ, ਅਸੀਂ ਫੜਦੇ ਹਾਂ, ਅਸੀਂ ਜਿਹੜੇ ਫੜੇ ਜਾਂਦੇ ਪਰਚੇ ਵੀ ਕਰਾਈਦੇ ਆ। ਹਾਂਜੀ, ਇਹ ਜਿਹੜਾ ਪੰਜਾਬ ਦੇ ਅੰਦਰ ਤਰਾਸਦੀ ਆਈ ਆ, ਪੰਜਾਬ ਦੇ ਅੰਦਰ ਐਡੀ ਵੱਡੀ ਤਰਾਸਦੀ ਆਈ ਆ, ਕਦੇ ਕਿਉਂ ਆਈ ਹੈ?
ਮੈਂ ਸਰ ਇੱਕ
ਇਹ ਗਊ ਕਾਰਨ ਆਈ ਹੈ। ਜਿਨ੍ਹਾਂ ਨੇ ਗਊਆਂ ਦੇ ਖੇਤ 'ਚ ਵੜ ਕੇ ਗੰਡਾਸੀ ਮਾਰਦੀ, ਲੱਤ ਵੱਢਤੀ, ਉਹ ਰੱਖੇ ਹੋਏ ਆ ਰਾਖੇ, ਰਾਤ ਨੂੰ ਟਰੱਕ ਭਰਤੇ ਬੁੱਚੜਖਾਨੇ ਭੇਜਤੀਆਂ। ਹੋਰ ਦੱਸੋ, ਕਿਸੇ ਦੀ ਕੋਈ ਜ਼ਿਮੀਂਦਾਰ ਮੈਨੂੰ ਦੱਸੋ ਪੂਰੇ ਦੇਸ਼ ਦੇ ਅੰਦਰ ਜਿਹਦੇ ਘਰ ਬਲਦਾਂ ਦੀ ਜੋੜੀ ਆ, ਦੇਸੀ ਗਊ ਹੈ, ਉਹਨਾਂ ਖੁਦਕੁਸ਼ੀ ਕਰੀ ਹੋਵੇ? ਖੁਦਕੁਸ਼ੀ ਕੌਣ ਕਰਦਾ? ਜਿਹਦੇ ਵੱਡੇ ਵੱਡੇ ਖੇਤ ਹੈ, ਜਿਹਦੇ ਕੋਲ ਟਰੈਕਟਰ ਹੈ, ਜਿਹਦੇ ਕੋਲ ਵੱਡੀ ਵੱਡੀਆਂ ਮਸ਼ੀਨਾਂ, ਕੰਪੈਨਾਂ।
ਕੰਪੈਨਾ
ਕੋਈ ਦੱਸੋ।
ਚਲੋ ਇਹ ਜਿਹੜਾ ਖੁਦਕੁਸ਼ੀ ਵਾਲਾ ਮੈਟਰ ਆ, ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹਦੇ ਪਿੱਛੇ ਜਿਹੜੇ ਜ਼ਿਮੀਂਦਾਰ ਦੀਆਂ ਪ੍ਰਤੀ ਸਰਕਾਰ ਦੀਆਂ ਨੀਤੀਆਂ ਨੇ, ਕਿਤੇ ਨਾ ਕਿਤੇ ਉਹਨਾਂ ਦੇ ਜਿਹੜਾ ਮੁਨਾਫਾ ਹੁੰਦਾ, ਉਹ ਨੀਤੀਆਂ ਕਿਤੇ ਨਾ ਕਿਤੇ ਮਾੜੀਆਂ ਨੇ
ਉਹ ਵੀ ਵਿੱਚ ਹੈ, ਪਰ ਦੇਖੋ ਆਪਾਂ ਅਤਿਆਚਾਰ ਵੀ ਕਰਦੇ ਹਾਂ ਉਹਦਾ।
ਅੱਤਿਆਚਾਰ ਵੀ ਕਰਦੇ,
ਦੇਖੋ, ਆਪਾਂ ਧਾਰਮਿਕ ਲੋਕ ਹੈ, ਪੰਜਾਬ ਗੁਰੂਆਂ ਦੀ ਧਰਤੀ ਹੈ।
ਜੀ।
ਗੁਰੂਆਂ ਨੇ ਖਾਲਸਾ ਪੰਥ ਜਿਹੜਾ ਸਾਜਿਆ ਸੀ, ਗਊ ਗਰੀਬ ਦੀ ਰੱਖਿਆ ਵਾਸਤੇ ਸਾਜਿਆ ਸੀ। ਇਸੇ ਧਰਤੀ ਤੇ ਗਊਆਂ ਦਾ ਰਕਤ ਗਿਰੇ, ਜਿੱਥੇ ਗੁਰੂਆਂ ਨੇ, ਹਾਂਜੀ, ਜਿੱਥੇ ਅੰਮ੍ਰਿਤਸਰ ਦੇ ਅੰਦਰ ਅਸੀਂ ਪਿਛਲੇ 2-2.5 ਮਹੀਨੇ ਪਹਿਲਾਂ ਬੁੱਚੜਖਾਨਾ ਫੜਿਆ।
ਬਹੁਤ ਮਾੜੀ ਗੱਲ, ਮਾੜੀ ਗੱਲ।
ਅੰਗਰੇਜ਼ਾਂ ਨੇ ਬੁੱਚੜਖਾਨਾ ਲਾਇਆ ਸੀ 200-250 ਸਾਲ ਪਹਿਲਾਂ, ਅੰਮ੍ਰਿਤਸਰ ਦੀ ਧਰਤੀ ਤੇ, ਜਿੱਥੋਂ ਮਾਸ ਇੱਲਾਂ ਕਊਏ ਚੱਕ ਕੇ ਸਰੋਵਰ ਸਾਹਿਬ 'ਚ ਡੇਗਦੇ ਸੀ, ਉੱਥੇ ਫਿਰ ਕੀ ਹਸ਼ਰ ਕਰਿਆ, ਉਹਨਾਂ ਦੀ ਗਰਦਨਾਂ ਕੱਟ ਕੇ ਬਾਹਰ ਟੰਗਦੀਆਂ ਸੀ। ਉਸ ਦੇ ਇਵਜ਼ ਵਿੱਚ 108 ਕੂਕਿਆਂ ਨੂੰ ਤੋਪਾਂ ਅੱਗੇ ਖੜੇ ਕਰਕੇ ਸ਼ਹੀਦ ਕਰਦੇ ਸੀ।
ਕੁੱਕਾ
ਅੱਜ ਦੁਬਾਰਾ ਫੇਰ ਉਸੇ ਧਰਤੀ ਤੇ ਬੁੱਚੜਖਾਨਾ ਲੱਗਿਆ, ਅਸੀਂ ਫੜਿਆ, ਕੀ ਹੋਇਆ? ਕਿਸੇ ਦੀ ਜ਼ਮੀਰ ਨਹੀਂ ਜਾਗੀ ਵੀ ਸਾਡੇ ਗੁਰੂਆਂ ਦੀ ਧਰਤੀ ਦੇ ਉੱਤੇ ਬੁੱਚੜਖਾਨਾ ਕਿਉਂ ਲਾਇਆ ਗਿਆ, ਕਿਉਂ ਕੋਈ ਸੜਕ ਤੇ ਨਹੀਂ ਆਇਆ। ਇਹੀ ਕਾਰਨ ਹੈ ਜਦੋਂ ਆਪਾਂ ਬੋਲਦੇ ਹੀ ਨਹੀਂ ਆ।
ਮੇਰਾ ਇੱਕ ਛੋਟਾ ਜਿਹਾ ਸਵਾਲ ਹੈ ਤੁਹਾਨੂੰ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਜਿਹੜੇ ਵਿਅਕਤੀ ਜ਼ਿਮੀਂਦਾਰ ਗਊਆਂ ਛੱਡਣ ਆਉਂਦੇ ਨੇ, ਤੁਸੀਂ ਉਹਨਾਂ ਦੇ ਉੱਤੇ ਪਰਚੇ ਵੀ ਕਰਾਏ ਨੇ। ਮੈਨੂੰ ਹਾਂ,
ਦੇਖੋ, ਜ਼ਿਮੀਦਾਰ ਤੇ ਕੋਈ ਪਰਚਾ ਨਹੀਂ ਕਰਾਇਆ ਅੱਜ ਤੱਕ। ਪਰਚਾ ਉਹਨਾਂ ਦਾ ਕਰਾਇਆ ਜਿਹੜੇ ਜ਼ਿਮੀਦਾਰ ਇਕੱਠੀਆਂ ਕਰਕੇ ਪਿੰਡ 'ਚ ਕਸਾਈਆਂ ਨੂੰ ਟਰੱਕ ਭਰ ਦਿੰਦੇ, ਉਹ ਟਰੱਕ ਸਾਡੇ ਕੋਲ ਫਸ ਜਾਂਦਾ, ਅਸੀਂ ਉੱਤੇ ਪਰਚੇ ਕਰਾਉਂਦੇ ਹਾਂ। ਪਰ ਮੈਨੂੰ ਇਹ ਚਾਹੀਦਾ ਹੈ, ਜਿਹੜਾ ਵੀ ਚਾਹੇ ਜ਼ਿਮੀਦਾਰ ਹੋਵੇ, ਚਾਹੇ ਕੋਈ ਵੀ ਹੋਵੇ,
ਉਹੀ ਗੱਲ ਮੈਂ ਕਹਿ ਰਿਹਾ ਸੀ ਨਾ ਕਿ ਵੀ ਜ਼ਿਮੀਂਦਾਰ ਕਦੇ ਵੀ ਗਊ ਦਾ ਦੁੱਧ ਪੀ ਕੇ ਨਹੀਂ ਛੱਡਦਾ।
ਡੈਰੀ ਵਾਲਾ ਹੋਵੇ ਚਾਹੇ।
ਜਿਹੜਾ ਦੁੱਧ ਪੀ ਕੇ ਗਊ ਨੂੰ ਛੱਡੇ, ਉਹਦੇ ਖਿਲਾਫ ਕਾਰਵਾਈ
ਹਾਂ,
ਹੋਣੀ ਚਾਹੀਦੀ ਹੈ, ਮੈਂ ਮੰਨਦਾ ਇਸ ਗੱਲ।
ਬਣਦੀ ਹੈ। ਕਿਉਂਕਿ ਜਿਹੜੇ ਪੁੱਤ ਮਰਦੇ ਆ ਨੌਜਵਾਨ, ਉਹਦੀ ਜ਼ਿੰਮੇਵਾਰੀ ਕੌਣ ਲਵੇ? ਉਹਦੀ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ।
ਜਿਹੜੀਆਂ ਮੈਂ ਇਹੀ ਗੱਲ ਕਹਿ ਰਿਹਾ ਕਿ ਚਲੋ ਕਿਸੇ ਬੰਦੇ ਨੇ, ਦੇਖੋ ਬਹੁਤ ਵੱਡਾ, ਮੈਂ ਕਹਿੰਦਾ ਇਹਦੇ ਪ੍ਰਤੀ ਵੀ ਕਾਨੂੰਨ ਬਣਨਾ ਚਾਹੀਦਾ ਵੀ ਜਿਹੜਾ ਬੰਦਾ ਗਊ ਨੂੰ ਦੁੱਧ ਪੀ ਕੇ ਛੱਡਦਾ ਉਹਦੇ ਤੇ ਸਖਤ ਤੋਂ ਸਖਤ ਕਾਨੂੰਨ ਬਣੇ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਪਰ ਜਿਹੜੇ ਬੰਦਿਆਂ ਨੇ ਛੱਡਤਾ, ਚਲੋ ਉਹ ਬੰਦਾ ਚੋਰੀ ਚਪੋਰੀ ਜਿਸ ਤਰ੍ਹਾਂ ਵੀ ਛੱਡ ਗਿਆ, ਉਸ ਤੋਂ ਬਾਅਦ ਜਿਹੜੀਆਂ ਗਊਆਂ ਹੁਣ ਸੜਕਾਂ ਦੇ ਉੱਤੇ ਫਿਰ ਰਹੀਆਂ ਨੇ, ਉਹ ਕਿਤੇ ਨਾ ਕਿਤੇ ਦੁਰਘਟਨਾਵਾਂ ਦਾ ਕਾਰਨ ਬਣਦੇ, ਇਹਦੀ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਤੁਸੀਂ?
ਮੈਂ ਇਹੀ ਗੱਲ ਕਹਿ ਰਿਹਾ, ਸਰਕਾਰ ਨੂੰ। ਸਰਕਾਰ ਪੈਸਾ ਖਾ ਰਹੀ ਹੈ ਇਹਨਾਂ ਦਾ।
ਹੂੰ
ਕਾਉ ਸੱਸ ਦਾ ਕਿਉਂ ਲਾਇਆ ਕਾਉ ਸੱਸ? ਆਪਾਂ ਸਾਰੇ ਲੋਕ, ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਬਈ 5 ਰੁਪਏ ਦੀ ਚੀਜ਼ ਤੇ ਲੈ ਕੇ 5 ਲੱਖ ਤੱਕ, 50 ਲੱਖ ਤੱਕ ਕਾਉ ਸੱਸ ਦੇਣਾ ਪੈ ਰਿਹਾ, ਗੱਡੀਆਂ ਤੇ ਦੇਣਾ ਪੈ ਰਿਹਾ ਹੈ ਨਾ, ਸ਼ਰਾਬ ਤੇ ਦੇਣਾ ਪੈ ਰਿਹਾ, ਬੀਅਰ ਤੇ ਦੇਣਾ ਪੈ ਰਿਹਾ, ਸਾਈਕਲ ਤੇ ਦੇਣਾ ਪੈ ਰਿਹਾ, ਮੋਟਰਸਾਈਕਲ ਤੇ ਦੇਣਾ ਪੈ ਰਿਹਾ।
ਹੂੰ ਹੂੰ
ਕਿਹੜੀ ਚੀਜ਼ ਛੱਡੀ ਹੈ? ਜਦੋਂ ਸਰਕਾਰ ਕਾਉ ਸੱਸ ਲੈਂਦੀ ਹੈ ਤਾਂ ਫਿਰ ਜ਼ਿੰਮੇਵਾਰੀ ਕਿਹਦੀ ਤੈਅ ਹੋਣੀ ਚਾਹੀਦੀ ਹੈ?
ਪਰ ਹੁਣ
ਸਾਡੀ, ਜਿਹੜੇ ਐਕਸੀਡੈਂਟ ਗਊਆਂ ਦੀ ਸੇਵਾ ਕਰਦੇ ਆ, ਜਿਹੜੇ ਬਿਮਾਰ ਗਊਆਂ ਨੂੰ ਚੱਕ ਕੇ ਗਊਸ਼ਾਲਾ ਪਹੁੰਚਾਉਂਦੇ ਆ, ਜਿਹੜੇ ਐਕਸੀਡੈਂਟ ਗਊਆਂ ਨੂੰ ਚੱਕ ਕੇ ਸੜਕਾਂ ਤੋਂ ਲਿਜਾ ਕੇ ਇਲਾਜ ਕਰਦੇ ਆ, ਸਾਡੇ ਤੇ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ। ਅਸੀਂ, ਸਰਕਾਰ ਸਾਨੂੰ ਪੈਸਾ ਦੇ ਰਹੀ ਹੈ ਇਸ ਗੱਲ ਦਾ, ਅਸੀਂ ਸੇਵਾ ਕਰ ਰਹੇ ਹਾਂ। ਇਹ ਚੀਜ਼ਾਂ
ਤੁਸੀਂ ਸੇਵਾ ਕਰ ਰਹੇ ਹੋ, ਬਹੁਤ ਚੰਗੀ ਗੱਲ ਆ। ਮੈਂ ਕਹਿੰਦਾ ਇਨਸਾਨੀਅਤ ਦੇ ਨਾਤੇ ਵੀ ਕਿਸੇ ਜਾਨਵਰ ਨੂੰ ਵੀ ਦੇਖ ਲਈਏ ਆਪਾਂ, ਉਹਦੀ ਵੀ ਸੇਵਾ ਕਰਨੀ ਬਹੁਤ ਚੰਗੀ ਗੱਲ ਆ। ਪਰ ਇੱਕ ਪਾਸੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਉਹ ਨਹੀਂ ਕਰ ਰਹੀ, ਮਤਲਬ ਸਰਕਾਰ ਤੁਹਾਡਾ ਸਾਥ ਨਹੀਂ ਦੇ ਰਹੀ, ਪਰ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਕਿ ਸਰਕਾਰ ਹੈ ਜਿਹੜੀ, ਉਹ ਕਹਿੰਦੀ ਹੈ ਕਿ ਹੁਣ ਆਪਾਂ ਭਾਰਤ ਦੀ ਗੱਲ ਕਰ ਲਈਏ ਆਪਾਂ, ਭਾਰਤ ਦੇ ਵਿੱਚ ਹਿੰਦੂ ਆ ਜਿਹੜੀ ਉਹਨਾਂ ਦੀ ਸਰਕਾਰ, ਆਪਾਂ ਮੰਨਦੇ ਹੋ ਤੁਸੀਂ ਇਹ ਗੱਲ ਨੂੰ ਵੀ ਹਿੰਦੂ ਪੱਖੀ ਸਰਕਾਰ ਆ?
ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਬੁੱਚੜਾਂ ਦੀ ਸਰਕਾਰ ਹੈ।
ਨਹੀਂ ਨਹੀਂ, ਬਸ
ਜੇ ਹਿੰਦੂਆਂ ਦੀ ਸਰਕਾਰ ਹੁੰਦੀ ਤਾਂ ਦੇਸ਼ 'ਚ ਗਊ ਹੱਤਿਆ ਹੋਵੇ? ਜਿਹੜੀ ਸਰਕਾਰ ਗਊਆਂ ਦੇ ਨਾਂ ਤੇ ਆਈ ਹੈ 14 'ਚ ਵੀ ਮੈਂ ਗਊ ਹੱਤਿਆ ਬੰਦ ਕਰੂੰਗੀ, ਤਾਂ ਉਸਨੇ ਆ ਕੇ ਕਿੰਨੀਆਂ ਕੁ ਗਊ ਹੱਤਿਆ ਬੰਦ ਕਰਾ ਦਿੱਤੀ?
ਹੂੰ ਹੂੰ
ਉਲਟਾ ਬੁੱਚੜਖਾਨੇ ਤੋਂ ਚੰਦਾ ਉਹਨਾਂ ਨੇ ਵਸੂਲ ਕਰਿਆ, 250 ਕਰੋੜ ਰੁਪਈਆ ਜੋ ਉਜਾਗਰ ਹੋਇਆ। ਵਸੂਲੀ ਕਰ ਰਹੀਆਂ, ਜਿਹੜੀ ਬੁੱਚੜਖਾਨੇ ਤੋਂ ਵਸੂਲੀ ਕਰ ਰਹੀ ਹੈ, ਬੁੱਚੜਖਾਨੇ ਨੂੰ ਸਬਸਿਡੀ ਦੇ ਰਹੀ ਹੈ, ਗਊ ਮਾਸ ਦੇ ਉੱਪਰ GST tax ਹਟਾ ਰਹੀ ਹੈ, ਤਾਂ ਉਸ ਨੂੰ ਆਪਾਂ ਕਿੱਥੇ ਤੱਕ ਕਹਿ ਸਕਦੇ ਹਾਂ ਉਹ ਹਿੰਦੂਆਂ ਦੀ ਸਰਕਾਰ ਹੈ?
ਮਤਲਬ ਸਰਕਾਰਾਂ ਨੇ ਜਿਹੜੀਆਂ ਉਹ ਪੂਰਨ ਤੌਰ ਤੇ ਆਪਾਂ ਕਹਿ ਲਈਏ ਕਿ ਸਿਰਫ ਦਿਖਾਵੇ ਦੇ ਲਈ ਹਿੰਦੂ ਸਰਕਾਰ ਆ ਉਹ ਅਸਲ 'ਚ ਹਿੰਦੂਆਂ ਦੇ ਬਾਰੇ ਸੋਚ, ਹਿੰਦੂਆਂ ਦੀਆਂ ਧਾਰਮਿਕ ਭਾਵਨਾਵਾਂ ਤੋਂ ਉਹਨਾਂ ਨੇ ਕੁਝ ਨਹੀਂ ਲੈਣਾ।
ਕੋਈ ਲੈਣਾ ਦੇਣਾ ਨਹੀਂ।
ਤੇ ਪਰ ਬਾਬਾ ਜੀ, ਫਿਰ ਆਪਾਂ ਇਸ ਚੀਜ਼ ਦਾ ਹੱਲ ਕੀ ਕੱਢੀਏ ਵੀ ਜਿਹੜੀਆਂ ਤੁਹਾਨੂੰ ਕੀ ਲੱਗਦਾ ਵੀ ਕੀ ਹੱਲ ਹੋ ਸਕਦਾ ਇਸ ਚੀਜ਼ ਦਾ?
ਸਾਡੀ ਹੱਲ ਦੇਖੋ, ਹੱਲ ਮੈਂ ਤਾਂ ਕਹਿ ਰਿਹਾ ਜਿਹੜਾ ਕਾਊ ਸੈਸ ਲੈ ਰਹੀਆਂ ਸਰਕਾਰ ਬੰਦ ਕਰੇ, ਧਾਰਮਿਕ ਸੰਸਥਾਵਾਂ ਗਊਸ਼ਾਲਾ ਨੂੰ ਕਾਊ ਸੈਸ ਦੇਣ, ਅਸੀਂ ਇੱਕ ਵੀ ਗਊ ਨਹੀਂ ਰਹਿਣ ਦਿਆਂਗੇ।
ਹੂੰ
ਪੈਸਾ ਤਾਂ ਹੋਵੇ ਨਾ ਕੋਲ, ਕਿੱਥੋਂ ਖਵਾਵਾਂਗੇ?
ਹੂੰ
ਪੈਸਾ ਤਾਂ ਸਰਕਾਰ ਖਾਵੇ, ਪੱਠੇ ਗਊਸ਼ਾਲਾ ਵਾਲੇ ਪਾਣ, ਇਹ ਕਿੱਥੋਂ ਤੱਕ ਜਾਇਜ਼ ਹੈ?
ਹੂੰ ਹੂੰ ਪਰ ਗਊਸ਼ਾਲਾ ਵਾਲਿਆਂ ਨੂੰ ਲੋਕ ਜਦੋਂ ਗਊਸ਼ਾਲਾ ਦੇ ਵਿੱਚ ਗਊ ਛੱਡ ਕੇ ਜਾਂਦੇ ਨੇ, ਉਹ ਪੈਸੇ ਵੀ ਤਾਂ ਕੁਛ ਦੇ ਕੇ ਜਾਂਦੇ ਨੇ, ਭੇਟਾ ਵਜੋਂ ਪੈਸੇ ਵੀ ਦੇ ਕੇ ਜਾਂਦੇ ਨੇ।
ਮੇਰੀ ਗੱਲ ਸੁਣੋ, ਕੋਈ 1100 ਰੁਪਈਆ ਇੱਕ ਗਊ ਦੇ ਕੇ ਛੱਡ ਜਾਂਦਾ, ਕੀ ਤੁਸੀਂ ਸਮਝਦੇ 1100 ਰੁਪਏ ਨਾਲ ਜਿਹੜੀ ਗਊ ਉਹਦੀ ਜ਼ਿੰਦਗੀ ਕੱਟ ਦਊਗੀ?
ਬੱਕਰੀ ਜ਼ਿੰਦਗੀ ਕੱਟ ਲੇਗੀ।
1100 ਰੁਪਏ ਤਾਂ
ਹਾਂ,
ਨਹੀਂ, ਪਰ ਫਿਰ ਇਹ ਵੀ ਤਾਂ ਹੁੰਦਾ ਜੀ, ਜਿਹੜੇ ਕਿਸਾਨ ਨੇ ਪਿੰਡਾਂ ਦੇ ਵਿੱਚ, ਅਸੀਂ ਖੁਦ ਗੇਰ ਕੇ ਆਉਂਦੇ ਰਹੇ ਹਾਂ ਵੀ ਜਦੋਂ ਸਾਡੇ ਪੱਠਿਆਂ ਦੀ ਕੋਈ ਟਰਾਲੀ ਭਰ ਕੇ ਗੇਰਿਆ ਕੋਈ ਕੁਛ, ਜਦੋਂ ਸਾਡੇ ਛਮਾਹੀ ਆਉਂਦੀ ਆ ਅਸੀਂ ਤੂੜੀ ਦੀਆਂ ਟਰਾਲੀਆਂ ਪਿੰਡਾਂ ਦੇ ਵਿੱਚੋਂ ਦਿੰਦੇ ਹਾਂ ਗਊਸ਼ਾਲਾ ਲਾਉਣ ਲਈ।
10 ਦਿਨ।
ਹਾਲਾਂਕਿ ਸਾਡੇ ਪਿੰਡਾਂ ਦੇ ਵਿੱਚ ਇੱਕ ਛੋਟੇ ਛੋਟੇ ਪਾਰਟੀਆਂ ਬਣੀਆਂ ਹੋਈਆਂ ਨੇ ਜਿਹੜੀਆਂ ਇੱਕ ਚਮਕੀਲਾ ਨਾਭੇ ਦਾ ਇੱਕ ਸ਼ਾਇਦ ਤੁਸੀਂ ਜਾਣਦੇ ਹੋ, ਗਊਸ਼ਾਲਾ ਲਾਉਂਦਾ ਵਿਚਾਰਾ,
ਪਤਾ ਸਾਨੂੰ।
ਉਹ ਇਕੱਠਾ ਕਰਦੇ ਨੇ। ਹਾਂ,
ਬਹੁਤ ਸਾਰੇ ਤੂੜੀ ਇਕੱਠੀ ਕਰਕੇ
ਦੇਖੋ, ਸਾਡੇ ਸਾਰੇ
ਨਾਲ
ਅਸੀਂ ਗਊਸ਼ਾਲਾ
ਲੋਕ ਉਪਰਾਲੇ ਕਰਦੇ ਆ,
ਜਾਂਦੇ ਅਸੀਂ
ਹੂੰ
ਜ਼ਿਮੀਂਦਾਰਾਂ ਨੂੰ ਵੀ ਮੈਂ ਮਾੜਾ ਨਹੀਂ ਕਹਿੰਦਾ, ਸਾਰਿਆਂ ਨੂੰ। ਬਹੁਤ ਜ਼ਿਮੀਂਦਾਰ ਗਊਸ਼ਾਲਾ 'ਚ ਤੂੜੀ ਦਾਨ ਕਰਦੇ ਆ, ਚਾਰਾ ਵੀ ਦਾਨ ਕਰ ਜਾਂਦੇ ਆ,
ਤੂੜੀ ਦੇ ਕੇ ਜਾਂਦੇ।
ਹੂੰ
ਪਰ ਇਸ ਨਾਲ ਮਸਲਾ ਤਾਂ ਨਹੀਂ ਹੱਲ ਹੁੰਦਾ।
ਹੂੰ
ਗਊਸ਼ਾਲਾ ਦਾ ਇੱਕ ਦਿਨ ਵਾਸਤੇ ਤੂੜੀ ਆ ਗਈ ਸਾਲ 'ਚੋਂ, ਉਹਦੇ ਨਾਲ ਸਾਰਾ ਸਾਲ ਤਾਂ ਨਹੀਂ ਲੰਘਦਾ ਇੱਕ ਟਰਾਲੀ ਨਾਲ ਜਾਂ 20 ਟਰਾਲੀਆਂ ਨਾਲ, ਜਾਂ ਕੋਈ ਟਰਾਲੀ ਮਹੀਨੇ 'ਚ 5-7 ਟਰਾਲੀਆਂ ਆ ਵੀ ਜਾਣ, ਰੋਜ਼ ਦੀਆਂ ਕਈ ਗਊਸ਼ਾਲਾ 'ਚ 10-10 15-15 ਟਰਾਲੀ ਚਾਰੇ ਦੀ ਲਾਗਤ ਹੈ।
ਹੂੰ
ਤੇ ਇਹ ਜਦੋਂ ਤੱਕ ਸਰਕਾਰਾਂ ਨਹੀਂ ਸਾਂਭਣਗੀਆਂ, ਉਹ ਜਿੰਨੀਆਂ ਕੁ ਗਊਆਂ ਉਹਨਾਂ ਕੋਲ ਹੈ ਉਸ ਮੁਤਾਬਕ ਉਹ ਸੇਵਾ ਕਰ ਰਹੇ ਹੈ। ਫਿਰ ਵੀ ਜ਼ਿਮੀਂਦਾਰ ਨੂੰ ਜਿਹੜੇ ਦਾਨ ਕਰਨ ਵਾਲੇ ਹੈ, ਜੇ ਕੋਈ ਗਊ ਬੱਚਾ ਲੈ ਕੇ ਆਉਂਦੇ ਆ, ਉਹਨਾਂ ਨੂੰ ਅਸੀਂ ਵੀ ਕਦੇ ਨਹੀਂ ਨਾ ਕਰੀ ਤੇ ਅਸੀਂ ਵੀ ਉਹਨਾਂ ਦਾ ਸਤਿਕਾਰ ਕਰਦੇ ਹਾਂ, ਅਸੀਂ ਉਹਨਾਂ ਤੋਂ ਲੈ ਕੇ ਸਾਰੀ ਉਮਰ ਪਾਲਦੇ ਹਾਂ।
ਮਤਲਬ ਕਿ ਕਿਤੇ ਨਾ ਕਿਤੇ ਗਊਸ਼ਾਲਾ ਦੇ ਜਿਹੜੇ ਪ੍ਰਬੰਧਨ ਨੇ ਉਹ ਵੀ ਅਸਮਰੱਥ ਨੇ ਸਰਕਾਰਾਂ ਦੇ ਸਹਾਇਤਾ ਤੋਂ ਬਿਨਾਂ ਇਸ ਚੀਜ਼ ਨੂੰ ਸਹੀ ਤਰੀਕੇ ਦੇ ਨਾਲ ਚਲਾਉਣ ਦੇ ਲਈ।
ਹਾਂ, ਜੇ ਸਰਕਾਰ
ਕਿਤੇ ਨਾ ਕਿਤੇ ਜੇ ਸਰਕਾਰਾਂ ਸਾਥ ਦੇਣ ਤੇ ਨਾ ਤਾਂ ਸੜਕਾਂ ਤੇ ਅਵਾਰਾ ਗਊਆਂ ਦੇਖਣ, ਨਾ ਦੁਰਘਟਨਾਵਾਂ ਹੋਣ, ਤੇ ਨਾ ਹੀ ਇਹ ਜਿਸ ਤਰ੍ਹਾਂ ਅਸੀਂ ਗਊ ਮਾਤਾ ਨੂੰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਮਾਤਾ ਦੇ ਰੂਪ ਦੇ ਵਿੱਚ ਦੇਖਦੇ ਹੋ, ਪਰ ਉਹਨੂੰ ਜਦੋਂ ਅਸੀਂ ਗੰਦ ਖਾਂਦੇ ਦੇਖਦੇ ਹਾਂ, ਸੜਕਾਂ ਦੇ ਉੱਤੇ ਦੇਖਦੇ ਹਾਂ, ਅਸੀਂ ਉਹਨੂੰ ਬਹੁਤ ਜ਼ਿਆਦਾ ਕਮਜ਼ੋਰ ਹਾਲਤ 'ਚ ਦੇਖਦੇ ਹਾਂ, ਸਾਡੇ ਲਈ ਤਰਸਯੋਗ ਹੁੰਦੀ ਆ ਉਹ ਚੀਜ਼।
ਹਾਂ ਦੁਰਘਟਨਾਵਾਂ ਹੋਣ। ਦੇਖੋ, ਜਿਹੜੇ ਲੋਕ ਗਊ ਰਕਸ਼ਾ ਦੇ ਕੰਮ 'ਚ 40-40 ਸਾਲ ਤੋਂ 50-50 ਸਾਲ ਤੋਂ ਲੱਗੇ ਹੋਏ ਆ, ਸਰਕਾਰ ਨੂੰ ਚਾਹੀਦਾ ਸਾਡੇ ਨਾਲ ਬੈਠੇ ਮੀਟਿੰਗ ਕਰੇ, ਮੀਟਿੰਗ ਕਰੇ ਤੇ ਅਸੀਂ ਉਹਨਾਂ ਨੂੰ ਦੱਸਾਂਗੇ, ਇੱਕ ਦਿਨ 'ਚ ਸਾਂਭ ਦਾਂਗੇ ਸਾਰੀਆਂ ਗਊਆਂ।
ਹੂੰ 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 ਹੂੰ
ਕਿੱਡੀ ਕੁ ਗੱਲ ਹੈ, 1.25 ਲੱਖ ਦੇ ਕਰੀਬ ਗਊ ਹੈ ਪੰਜਾਬ ਦੀ ਧਰਤੀ ਤੇ ਜਿਹੜੀ ਬਾਹਰ ਸੜਕਾਂ ਤੇ, ਇੱਕ ਦਿਨ 'ਚ ਸਾਂਭ ਲਾਂਗੇ, ਇੱਕੋ ਦਿਨ 'ਚ।
ਹੂੰ ਹੂੰ
ਪਰ ਸਰਕਾਰਾਂ ਨਹੀਂ ਚਾਹੁੰਦੀਆਂ ਸਾਡੇ ਨਾਲ ਬੈਠਣ।
ਹੂੰ ਕਿਤੇ ਨਾ ਕਿਤੇ
ਸਾਡੇ ਐਕਸਪੀਰੀਅੰਸ ਆ, ਪੰਜਾਬ ਦੇ ਅੰਦਰ ਹਜ਼ਾਰਾਂ ਹੀ ਏਕੜ ਬੀੜ ਪਏ ਕਿ ਨਹੀਂ ਖਾਲੀ, ਕਾਹਦੇ ਵਾਸਤੇ ਛੱਡੇ ਆ?
ਹੂੰ ਬੀੜ ਚੋਂ ਗਊਆਂ ਬਾਹਰ ਆ ਜਾਂਦੀਆਂ ਨੇ ਕਈ ਵਾਰੀ, ਆਪਾਂ ਦੇਖਿਆ ਹੀ ਪਟਿਆਲੇ ਵੀ।
ਨਹੀਂ ਨਹੀਂ ਨਹੀਂ, ਚਲੋ ਬਾਹਰ ਵੀ ਆ ਜਾਂਦੀਆਂ, ਆਪਾਂ ਗੇਟ ਲਾ ਸਕਦੇ ਹਾਂ।
ਉਹਦਾ ਹੱਲ ਹੈ,
ਉਹਨਾਂ ਦੀ ਫੈਂਸਿੰਗ ਹੋਈ ਵੀ ਆਲਰੇਡੀ, ਗੇਟ ਲਾ ਦਿਓ, ਅੰਦਰ ਇੱਕ ਪਾਣੀ ਦਾ ਤਲਾਬ ਬਣਾ ਦਿਓ, ਜਿੱਥੇ ਬੋਰ ਲਾ ਦਿਓ, ਜਿੱਥੇ ਪਾਣੀ ਪੀ ਲਿਆ ਕਰਨ। ਚਾਰਾ ਆਪਣੇ ਆਪ ਮੀਂਹ ਹਨੇਰੀ 'ਚ ਉੱਗ ਜਾਂਦਾ। ਨਹੀਂ ਉੱਥੇ ਟਰਾਲੀਆਂ ਜ਼ਿਮੀਂਦਾਰ ਵੀ ਬਹੁਤ ਪਾਉਂਦੇ ਆ।
ਚਲੋ ਕੁਛ ਹੱਦ ਤੱਕ ਇਹ ਚੀਜ਼ ਦੇਖਣ ਨੂੰ ਮਿਲਦੀ ਆ ਪਟਿਆਲਾ ਬੀੜ ਦੇ ਵਿੱਚ ਇਹ ਚੀਜ਼ ਕੀਤੀ ਗਈ ਆ।
ਕਵਰ ਸਾਰੇ ਪੰਜਾਬ 'ਚ ਹੀ ਚਾਹੀਦਾ, ਇੰਨੇ ਜਿਹੜੇ ਬੀੜ ਪਏ ਆ ਉਹਨਾਂ ਦੇ ਅੰਦਰ ਗਊਵੰਸ਼ ਨੂੰ ਰੱਖਿਆ ਜਾਵੇ। ਜਿਹੜੇ ਅਮਰੀਕੀ ਟੱਟੇ ਆ ਇਹਨਾਂ ਦਾ ਇੰਜੈਕਸ਼ਨ ਬੰਦ ਕਰਿਆ ਜਾਵੇ। ਇਹਨਾਂ ਨੇ ਬਰਬਾਦ ਕਰਿਆ ਸਾਰੇ ਪੰਜਾਬ ਨੂੰ ਨਹੀਂ, ਪੂਰੇ ਦੇਸ਼ ਨੂੰ ਬਰਬਾਦ ਕਰਿਆ ਅਮਰੀਕੀ ਢੱਠਿਆਂ ਨੇ। ਇਹਦਾ ਇੰਜੈਕਸ਼ਨ ਬੰਦ ਕਰਿਆ ਜਾਵੇ। ਜਿਹੜੀ ਦੇਸੀ ਗਊ ਹੈ ਉਹ 14 14, 15 15, 18 18 ਸੂਏ ਦੇ ਦਿੰਦੀ ਹੈ, ਸਮਝਦੇ ਆ ਨਾ, 10 ਕਿਲੋ ਦੁੱਧ ਵੀ ਦੇ ਦਿੰਦੀ ਹੈ।
ਦਿੰਦੀ ਆ ਦੁੱਧ, ਹਾਂ।
ਬਲੈਤੀ ਗਊ ਜਿਹਦੀ ਕੀਮਤ 2-2 ਲੱਖ ਰੁਪਈਆ ਹੈ, 20 ਕਿਲੋ ਦੁੱਧ ਹੈ, ਉਹ 10 ਕਿਲੋ ਦੁੱਧ ਦੀ 20,000 ਦੀ ਹੈ। ਉਹਨੇ ਤੁਹਾਨੂੰ ਦੁੱਧ ਵੀ ਐਂਡ ਤੱਕ ਦੇਣਾ। ਇਹ ਦੁੱਧ ਵੀ 2-4 ਸੂਏ ਦੇਣਗੀਆਂ, ਉਸ ਤੋਂ ਬਾਅਦ ਇਹਨਾਂ ਨੂੰ ਬਿਮਾਰੀ ਲੱਗ ਜੂਗੀ, ਇਹ ਫੰਡਰ ਹੋ ਜਾਣਗੀਆਂ। ਦੇਸੀ ਗਊ ਨਹੀਂ ਬਿਮਾਰ ਹੁੰਦੀ, ਉਹ ਆਪਣੇ ਐਟਮੋਸਫੀਅਰ 'ਚ ਰਹਿੰਦੀ ਹੈ, ਉਹ 18 18 ਸੂਏ ਵੀ ਦੇ ਜਾਂਦੀ ਹੈ, ਉਹ ਬੱਚੇ ਵੀ ਪਾਲਦੀ ਹੈ ਤੇ ਪਰਿਵਾਰ ਵੀ ਪਾਲਦੀ ਹੈ ਆਪਣੇ। ਹਾਂਜੀ, ਇਹਦਾ ਸਾਧਨ ਹੈ ਪਰਿਵਾਰ ਪਾਲਣ ਦਾ ਸਭ ਤੋਂ ਵੱਡਾ।
ਸੋ ਕਿਤੇ ਨਾ ਕਿਤੇ ਸਾਡੇ ਲਈ ਹਰੇਕ ਪੱਖ ਤੋਂ ਲਾਭਦਾਇਕ ਹੈ।
ਤੇ ਬਿਮਾਰੀ ਵੀ ਜਿਹੜੀ ਆਈ ਹੈ ਉਹ ਬਲੈਤੀ ਗਊ ਤੋਂ ਆਈ ਹੈ। ਇਹ ਮੈਂ ਹੁਣ ਲੰਬੀ ਗੱਲ ਤੁਹਾਨੂੰ ਨਹੀਂ ਕਰ ਸਕਦਾ, ਇੰਨਾ ਸਮਾਂ ਵੀ ਨਹੀਂ ਹੈ। ਅਮਰੀਕਾ ਨੇ ਪਲਾਂਟ ਕਰੀ ਹੈ। ਇਹਦੇ ਨਾਲ ਤੁਸੀਂ ਦੇਖਿਆ ਹੋਣਾ ਜਦੋਂ ਦੀ ਅਮਰੀਕਨ ਗਊ ਆਈ ਹੈ ਉਦੋਂ ਦਾ ਹੀ ਹਾਰਟ ਅਟੈਕ ਆਇਆ, ਉਦੋਂ ਦਾ ਹੀ ਬਲੱਡ ਪ੍ਰੈਸ਼ਰ ਆਇਆ, ਉਦੋਂ ਦਾ ਹੀ ਜਿਹੜੀ ਸ਼ੂਗਰ ਦੀ ਬਿਮਾਰੀ ਹੈ ਉਦੋਂ ਤੋਂ ਹੀ ਆਈ ਹੈ। ਇਹ ਸਾਰੀਆਂ ਬਿਮਾਰੀਆਂ ਦੀ ਦੇਣ ਇਹ ਬਲੈਤੀ ਗਊ ਹੈ। ਇਹ ਫਿਰ ਹੁਣ ਸਾਇੰਟਿਸਟ ਨੇ ਇਹ ਸਿੱਧ ਵੀ ਕਰਤਿਆ, ਉਹਦਾ ਜਿਹੜਾ ਦੁੱਧ ਹੈ A1 ਹੈ ਜਿਹੜਾ ਬਿਮਾਰੀ ਲਾਉਂਦਾ, ਦੇਸੀ ਗਊ ਦਾ ਦੁੱਧ A2 ਹੈ ਜਿਹੜਾ ਉਹ ਲੱਗੀਆਂ ਬਿਮਾਰੀਆਂ ਨੂੰ ਠੀਕ ਕਰਦਾ, ਸਿਹਤ ਵਾਸਤੇ ਫਾਇਦੇਮੰਦ ਹੈ।
ਠੀਕ ਕਰਦਾ।
ਇਸ ਕਰਕੇ ਦੇਸੀ ਗਊ ਦਾ ਵਾਧਾ ਹੋਣਾ ਚਾਹੀਦਾ। ਪੰਜਾਬ ਨੂੰ ਜੇ ਖੁਸ਼ਹਾਲ ਕਰਨਾ, ਪੰਜਾਬ ਨੂੰ ਦੁਬਾਰਾ ਹਰ ਕਿਸੇ ਦੇ ਘਰ ਦੇਸੀ ਗਊ ਹੋਣੀ ਚਾਹੀਦੀ ਹੈ। ਇੱਕ ਤਾਂ ਗਰੀਬੀ ਚੱਕੀ ਜਾਊਗੀ। ਜਿਹਦੇ ਘਰ ਇੱਕ ਗਊ ਬੰਨੀ ਹੋਈ ਹੈ, 20,000 ਦੀ ਗਊ ਹੈ, 10 ਕਿਲੋ ਦੁੱਧ ਦੇ ਰਹੀ ਹੈ। ਅੱਜ ਦੇਸੀ ਗਊ ਦਾ ਦੁੱਧ ਪਟਿਆਲੇ 'ਚ 100 ਰੁਪਏ ਹੈ, ਲੁਧਿਆਣੇ 'ਚ 110 ਰੁਪਏ ਹੈ, ਚੰਡੀਗੜ੍ਹ 'ਚ 125 ਰੁਪਏ ਹੈ। ਤਾਂ 10 ਕਿਲੋ ਦੁੱਧ ਮਿਨੀਮਮ ਵੀ ਲਾ ਲਈਏ ਡੇਲੀ ਦਾ 1000 ਰੁਪਏ ਦਾ, 30,000 ਰੁਪਈਆ ਉਹਨੂੰ ਘਰ ਆਉਂਦਾ, ਬੱਚੇ ਪਲਦੇ ਆ, ਗਰੀਬੀ ਚੱਕੀ ਜਾਂਦੀ ਹੈ। ਜੇ ਸਰਕਾਰ ਸਾਡੇ ਐਕਸਪੀਰੀਅੰਸ ਦਾ ਕੋਈ ਗੱਲਬਾਤ ਕਰਦੀ ਹੈ ਫਿਰ ਅਸੀਂ ਦੱਸਾਂਗੇ ਜੀਵਿਕਾ ਕਿਸ ਤਰ੍ਹਾਂ ਕਮਾਈ ਜਾ ਸਕਦੀ ਹੈ। ਜਿਹੜਾ ਗਊ ਦਾ ਦੁੱਧ 100 ਰੁਪਏ ਲੀਟਰ ਵਿਕਦਾ, ਉਹਦਾ ਮੂਤਰ 200 ਰੁਪਏ ਲੀਟਰ ਵਿਕਦਾ ਅਰਕ ਕੱਢ ਕੇ। ਹਾਂਜੀ, ਉਹਦੇ ਗੋਬਰ ਤੋਂ ਇੰਨਾ ਕੁਛ ਬਣਦਾ, ਧੂਫ ਬਣਦੀ ਆ, ਅਗਰਬੱਤੀਆਂ ਬਣਦੀਆਂ, ਬਹੁਤ ਚੀਜ਼ਾਂ ਬਣਦੀਆਂ। ਹੁਣ ਤਾਂ ਪੇਂਟ ਵੀ ਬਣਨ ਲੱਗ ਗਿਆ, ਲੱਕੜ ਬਣਦੀ ਹੈ ਤੇ ਕੀ ਕੀ ਨਹੀਂ ਬਣਦਾ। ਸਰਕਾਰ ਇਹੋ ਜਿਹੇ ਆਪਣੀ ਸਰਕਾਰੀ ਗਊਸ਼ਾਲਾ 'ਚ ਖੋਲ੍ਹੇ, ਇੰਡਸਟਰੀ ਲਗਾਵੇ, ਉੱਥੇ ਲੋਕਾਂ ਨੂੰ ਸਾਧਨ ਦੇਵੇ ਤਾਂ ਕਿ ਗਊ ਮਾਤਾ ਵੀ ਪਲ ਸਕੇ, ਪਰਿਵਾਰ ਵੀ ਪਲ ਸਕੇ।
ਜੀ, ਤਾਂ ਕਿਤੇ ਨਾ ਕਿਤੇ ਬਾਬਾ ਜੀ ਨੇ ਜਿਹੜੇ ਵਿਚਾਰ ਪੇਸ਼ ਕੀਤੇ ਨੇ, ਇਹਨਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਸਾਥ ਦੇਵੇ ਤਾਂ ਸੜਕਾਂ ਤੇ ਹੋਣ ਵਾਲੀਆਂ ਦੁਰਘਟਨਾਵਾਂ ਨੇ ਜਿਹੜੀਆਂ, ਉਹਨਾਂ ਤੋਂ ਵੀ ਅਸੀਂ ਰਾਹਤ ਪਾ ਸਕਦੇ ਹਾਂ ਅਤੇ ਗਊ ਨੂੰ ਜਿਹੜੇ ਜਿਸ ਤਰ੍ਹਾਂ ਇਹ ਕਹਿ ਰਹੇ ਨੇ ਕਿ ਮਾਤਾ ਦੇ ਰੂਪ ਦੇ ਵਿੱਚ ਅਸੀਂ ਦੇਖਦੇ ਹਾਂ, ਸਤਿਕਾਰ ਦੇ ਰੂਪ ਦੇ ਵਿੱਚ ਦੇਖਦੇ ਹਾਂ, ਪਰ ਦੂਜੇ ਪਾਸੇ ਜਦੋਂ ਉਸ ਦੀਆਂ ਇਹ ਗੰਦ ਦੇ ਵਿੱਚ ਮੂੰਹ ਮਾਰਦੀਆਂ ਨੇ ਜਾਂ ਫਿਰ ਅਸੀਂ ਬਹੁਤ ਕਮਜ਼ੋਰ ਹਾਲਤ ਦੇ ਵਿੱਚ ਗਊਆਂ ਨੂੰ ਦੇਖਦੇ ਹਾਂ, ਐਕਸੀਡੈਂਟਾਂ ਦਾ ਕਾਰਨ ਬਣਦੇ ਦੇਖਦੇ ਹਾਂ, ਲੰਗੜਾ ਕੇ ਤੁਰਦੀਆਂ ਗਊਆਂ ਨੂੰ ਅਸੀਂ ਸੜਕਾਂ ਤੇ ਦੇਖਦੇ ਹਾਂ, ਤਾਂ ਸਾਨੂੰ ਬਹੁਤ ਤਰਸ ਵੀ ਆਉਂਦਾ ਹੈ। ਤਾਂ ਇਹਨਾਂ ਚੀਜ਼ਾਂ ਤੋਂ ਸਾਰੀਆਂ ਤੋਂ ਕਿਤੇ ਨਾ ਕਿਤੇ ਜੇਕਰ ਆਪਾਂ ਚਾਹੁੰਦੇ ਹਾਂ ਕਿ ਸੁਧਾਰ ਆਵੇ ਇਹਨਾਂ ਦੇ ਵਿੱਚ, ਤਾਂ ਜਿਸ ਤਰ੍ਹਾਂ ਬਾਈ ਹੋਰਾਂ ਨੇ ਵਿਚਾਰ ਪੇਸ਼ ਕੀਤੇ ਨੇ ਕਿ ਅਸਲ ਦੇ ਵਿੱਚ ਇਸ ਸਭ ਦੇ ਸੁਧਾਰ ਦੇ ਲਈ ਸਰਕਾਰ ਜਿਹੜੀ ਕਾਊ ਟੈਕਸ ਕੱਟਦੀ ਹੈ, ਗਊ ਟੈਕਸ ਕੱਟਦੀ ਹੈ, ਉਹ ਟੈਕਸ ਜੇਕਰ ਸੱਚਮੁੱਚ ਹੀ ਗਊਸ਼ਾਲਾ ਦੀ ਰੱਖਿਆ, ਗਊਸ਼ਾਲਾ ਦੇ ਤੱਕ ਪਹੁੰਚਾਇਆ ਜਾਵੇ, ਗਊਆਂ ਦੀ ਰੱਖਿਆ ਦੇ ਲਈ ਵਰਤਿਆ ਜਾਵੇ, ਤਾਂ ਇਹਨਾਂ ਸਾਰੇ ਸਮੱਸਿਆਵਾਂ ਦਾ ਹੱਲ ਹੈ ਜਿਹੜਾ ਉਹ ਕੀਤਾ ਜਾ ਸਕਦਾ। ਬਾਕੀ ਤੁਸੀਂ ਵਿਚਾਰ ਸੁਣ ਹੀ ਲਏ ਨੇ, ਤੁਸੀਂ ਆਪਣੀ ਰਾਏ ਕਮੈਂਟ ਬਾਕਸ 'ਚ ਦੇਣੀ ਨਾ ਭੁੱਲਿਓ। ਜੁੜੇ ਰਹੋ Awaaz Panjab TV ਦੇ ਨਾਲ। ਸਤਿ ਸ਼੍ਰੀ ਅਕਾਲ।